ਆ ਜਿਹੜਾ ਭਗਵੰਤ ਮਾਨ ਹੈ, ਸਾਡੇ ਕੋਲ ਨਾਲ ਹੈ, ਵੀ ਲੱਗਦੀ ਇਹ ਐਡੀ ਕੁ ਡੰਡਾ ਲਾਇਆ ਸੀ ਕੱਦੂ ਚ, ਉਹ ਤੂੰਬੀ ਵਜਾਉਂਦਾ ਹੁੰਦਾ to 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 to.
ਕੱਦੂ 'ਚ ਡੰਡਾ ਅੜਾਇਆ।
ਇਹ ਹੁਣ ਸਾਡੀ
ਹੁਣ ਐ ਨਹੀਂ ਝਾਕਦਾ ਵੀ ਕਿੱਥੇ ਕੋਈ
ਵੀ ਉਹ ਹੁਣ ਆਈ ਜੀ ਧਰਨਾ ਕਿੱਥੇ ਲੱਗਿਆ।
ਮੇਰਾ ਜੇ ਤੂੰ ਅਸਲ ਪੁੱਛੇ ਹੁਣ ਧਰਮ ਨਾਲ ਨਾ, ਮੇਰਾ ਐ ਜੀ ਕਰਦਾ ਵੀ ਉੱਡ ਕੇ ਵਗ ਜਾ ਜਾਨਵਰ ਬਣ ਕੇ ਉਹਦੇ ਕੋਲ, ਕਿੱਥੇ ਬੈਠਾ ਉਦੋਂ।
ਖਬਰਾਂ ਕਿਹੜੇ ਬੈਠਾ ਉਹ।
ਇੱਕ ਤਾਂ ਹੁੰਦਾ ਇੰਨਾ ਕੁ ਕਾਲਜਾ, ਇੱਕ ਐ ਚੱਕ ਕੇ ਜੇ ਚਾਕੂ ਮਾਰ ਕੇ ਦੇਖਣਾ ਹੋਵੇ, ਸਾਲਾ ਸ਼ੇਰ ਵਾਂਗੂ ਐ ਫੁੱਲ ਜਾਂਦਾ ਜੋਸ਼ ਆ ਜੇ ਜਦੋਂ। ਸਹੀ ਗੱਲ ਆ ਇਹ।
ਸਹੀ ਗੱਲ ਹੈ, ਸਹੀ ਗੱਲ ਹੈ।
ਇਕੱਠਾ ਜਾ ਹੋਇਆ ਬੈਠਾ।
ਜਦੋਂ ਜੋਸ਼ ਆ ਜੇ ਫਿਰ।
ਜੋਸ਼ ਆ ਜੇ ਫਿਰ ਜਾਂ ਟਾਂਡੇ ਵਾਲੀ ਜੇ ਭਾਂਡੇ ਵਾਲੀ ਨਹੀਂ।
ਆਏ।
ਚਲੋ।
ਲੈ ਬਾਪੂ ਲੱਗਦਾ ਚਾਹ ਬਣਾਉਣ ਲੱਗੇ। ਚਾਹ ਲੱਗੇ ਬਣਾਉਣ?
ਪੀਣੀ ਆ ਬਣਾ ਲੈਂਦੇ ਆ।
ਅੱਛਾ, ਦੁੱਧ ਪਾ ਕੇ ਲਿਆਏ ਆ?
ਨਾ, ਜੇ ਪੀਣੀ ਆ ਬਣਾ ਚਾਹ ਦੀ ਬੜੀ ਕਰਦਾ, ਦੁੱਧ ਰੱਖੋ, ਦੁੱਧ ਅੱਧਾ ਕਰ ਦਿੰਦੇ।
ਨਹੀਂ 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 ਨਹੀਂ। ਉਹ ਵੀਡੀਓ ਬਣਦੀ ਬਾਪੂ ਜੀ ਤੁਹਾਡੀ।
ਫੜ ਲਾ, ਛੱਡੀਏ ਕਿ ਛੱਡ ਜੂ?
ਹਾਂਜੀ।
ਫੜ ਲਾ, ਫੜ ਲਾ, ਫੜ ਲਾ।
ਆਹ ਛੱਡੋ ਛੱਡੋ।
ਤੇ ਫੜ ਲਾ।
ਓ ਭਾਈ, ਇੱਧਰ ਕਿੱਧਰ ਭੱਜੇ ਜਾਂਦੇ ਹੋ? ਇੱਧਰ ਡਾਂਗ ਡੂੰਗ ਹੈ ਨਹੀਂ ਇੱਧਰ ਕੋਈ ਖਾਲੀ। ਹੁਣ ਮੇਰੇ ਕੋਲੇ 6 ਗੱਟੇ ਆਟੇ ਦੇ ਪਏ ਐ ਤੇ 2.5 ਗੱਟੇ ਖੰਡ ਦੇ ਪਏ ਐ ਤੇ 25 ਕਿਲੋ ਚਾਹ ਪਈ ਐ ਤੇ ਮਨ ਪੱਕੀ ਪਈ ਐ ਦਾਲ, ਅਸੀਂ ਲੰਗਰ ਵਾਲਿਆਂ ਨੂੰ ਫੜਾ ਦਿੰਦੇ ਆ। ਹੁਣ ਵੀ ਮੈਂ ਇਹ ਘਰੇ ਕਹਿ ਕੇ ਆਇਆ ਵੀ ਮੈਂ 4 ਕੇ 5 ਮਹੀਨੇ ਮੈਂ ਨਹੀਂ ਮੁੜਦਾ ਹੁਣ, ਜਿੰਨੇ ਚਿਰ ਸਾਡਾ ਕੰਮ ਨਹੀਂ ਨੇਪਰੇ ਚੜਦਾ ਮੈਂ ਮੁੜ ਕੇ ਆਉਂਦਾ ਨਹੀਂ।
ਇਹ ਆਹ ਪੁਲ ਵੀ ਬੰਦ ਕੀਤਾ ਹੋਇਆ ਸੀ, ਥੱਲੋਂ ਲੰਘਣਾ ਪੈਂਦਾ ਸੀ।
ਭਾਈ, ਉਦਾਂ ਮੇਰੇ ਹਿਸਾਬ ਨਾਲ ਪੰਜਾਬ ਪੁਲਿਸ ਨੇ ਵੀ ਧੱਕਾ ਕੀਤਾ ਨਾ।
ਕੀਤਾ ਜੀ, ਪੰਜਾਬ ਸਰਕਾਰ ਨੇ ਕੀਤਾ ਹੈ। ਚਲੋ ਪੁਲਿਸ ਦਾ ਤਾਂ- ਪੁਲਿਸ ਨੂੰ ਗਵਰਨਮੈਂਟ ਕਹਿੰਦੀ ਤਾਂ ਹੀ ਕਰਦੀ, ਪੁਲਿਸ ਵਾਲੇ ਆਪਦੇ ਕੋਲੋਂ ਤਾਂ ਕੁਝ ਨਹੀਂ ਕਰਦੇ। ਜਿਵੇਂ ਹੁਣ ਮੇਰੀ ਗੱਲ ਸੁਣੋ, ਇਹ ਜੀਸੀਬੀ ਮਸ਼ੀਨਾਂ ਲੈ ਆਏ ਸੀ ਆਪਣਾ, ਉਹ ਜਿਹੜੇ ਲਾ ਕੇ ਲੋਹੇ ਦੀਆਂ ਚਾਦਰਾਂ ਵਗੈਰਾ ਲਾ ਕੇ ਲੈ ਆਏ ਸਨ ਨਾ, ਤੇ ਉਹ ਕਿੰਨਾ ਰੁਕੀਆਂ? ਪੰਜਾਬ ਗਵਰਨਮੈਂਟ ਨੇ ਰੋਕੀਆਂ। ਇਹਨਾਂ ਨੇ ਪਾਤੜਾਂ ਤੋਂ ਕੈਂਚੀਆਂ ਤੋਂ ਚੱਕ ਕੇ ਉੱਥੇ ਸੁੱਟਤੀ ਲਿਜਾ ਕੇ ਮਹਿਲਾ ਚੌਂਕ।
ਅੱਛਾ।
ਮਹਿਲਾ ਚੌਂਕ ਸੁੱਟਾਏ, ਫਿਰ ਧਰਨਾ ਲੱਗਿਆ ਉੱਥੇ, ਫਿਰ ਇਹਨਾਂ ਦੇਤੀ, ਪਰ ਫਿਰ ਵੀ ਇਹਨਾਂ ਲਿਆਉਣ ਨਹੀਂ ਸੀ ਦਿੱਤੀ ਯਾਰ ਮਸ਼ੀਨ ਇੱਥੇ। ਪੰਜਾਬ ਸਰਕਾਰ ਕਿਹੜਾ ਕੱਟ ਰਹੀ ਹੈ।
ਉਹ ਜਿਹੜੀ ਉਹਨੇ ਬਣਵਾਈ ਸੀ ਮੁੰਡਾ ਹਰਿਆਣੇ ਦਾ, ਕੀ ਨਾਂ ਉਹਦਾ?
ਉਹ ਨਵਦੀਪ ਜਲਬੇੜੇ ਵਾਲਾ, ਉਹ ਉਧਰ ਸੀ, ਇੱਧਰ ਵੀ ਆਈਆਂ ਨੇ ਅਲੱਗ। ਉਧਰ ਅਲੱਗ ਸੀ, ਜਿਹੜੀ ਇੱਧਰ ਸੀ, ਇੱਧਰ ਸੀ ਜਿਹੜੀ ਉਹ ਪੋਪਲੈਨ ਨਹੀਂ ਹੁੰਦੀ, ਪੋਕਲੈਨ ਕੀ ਪੋਕਲੈਨ ਕਹਿੰਦੇ ਸੌਰੀ ਜਿਹਨਾਂ ਨੂੰ, ਪੋਕਲੈਨ ਸੀ।
ਹਾਂਜੀ, ਪੋਕਲੈਂਡ।
ਉਧਰ ਦੂਸਰੀ ਟਾਇਰਾਂ ਵਾਲੀ ਸੀ, ਉਹਦੇ ਟਾਇਰਾਂ ਦੇ ਅੱਗੇ ਲੋਹੇ ਦੇ ਚਾਦਰਾਂ ਲਵਾਈਆਂ ਸਨ ਨਾ, ਤੇ ਉਹਦਾ ਜਿਹੜਾ ਕੈਬਨ ਸੀ, ਕੈਬਨ ਦੇ ਦੁਆਲੇ ਚਾਦਰਾਂ ਲੱਗੀਆਂ ਸੀ ਉਹਦੇ। JCB।
ਪਰ ਇੱਕ ਗੱਲ ਆ ਬਾਈ, ਦੇਖ ਲਓ ਪੰਜਾਬੀ ਜਿਹੜੇ ਪਾਸੇ ਹੋਏ ਆ ਨਾ।
ਨਾ ਜੀ ਨਾ, ਪੰਜਾਬੀ ਚਲੋ ਦਿਮਾਗ ਹੋ ਗਿਆ ਪੰਜਾਬ, ਜਿਹੜੀ ਪੰਜਾਬੀ ਨੇ ਨਾ, ਇਹ ਥੋੜੇ ਇਹਨਾਂ ਦਿਲੋਂ ਕਮਜ਼ੋਰ ਹੁੰਦੇ ਬੰਦੇ ਆਪਣੇ। ਇਹ ਨਾ ਮਤਲਬ ਵੀ ਗੱਲਾਂ ਦੇ ਵਹਾਅ ਚ ਛੇਤੀ ਆ ਜਾਂਦੇ ਨੇ ਤੇ ਭਾਵਨਾਵਾਂ ਚ ਆ ਕੇ ਨਾ ਛੇਤੀ ਫਿਰ ਸਟੈਪ ਵੀ ਛੇਤੀ ਚੁੱਕ ਲੈਂਦੇ ਨੇ।
ਬਾਕੀ ਜਿਹੜਾ ਧਰਨਾ ਹੈ ਅੱਜ ਵੀ ਕਾਇਮ ਹੈ ਉਵੇਂ ਹੀ, ਲੋਕਾਂ ਨੂੰ ਕਈਆਂ ਨੂੰ ਵਹਿਮ ਜਾਂ ਰੋਟੀ ਪਾਣੀ ਦਾ ਯਾਰ ਅਸੀਂ ਜਿਵੇਂ ਹੁਣ ਸਾਡੇ ਪਿੰਡ ਤੋਂ ਲੰਗਰ ਲੱਗਾ ਹੈ, ਲੋਕੀ ਉੱਥੇ ਆਉਂਦੇ ਨੇ, ਅਸੀਂ ਐਂ ਕਰਦੇ ਹਾਂ, ਸਬਜ਼ੀ ਅਸੀਂ ਪਿੰਡੋਂ ਤਿਆਰ ਕਰ ਲੈਂਦੇ ਹਾਂ।
ਰੋਟੀ ਪਾਣੀ ਦਾ ਕਿੱਦਾਂ ਭਾਈ ਫਿਰ ਉੱਥੇ ਹੁੰਦਾ? ਅੱਛਾ। ਹੂੰ ਹੂੰ। ਅੱਛਾ ਜੀ।
ਪਿੰਡੋਂ ਸਾਡੇ ਸਬਜ਼ੀ ਤਿਆਰ ਕਰਨ ਨਾਲ ਤੁਹਾਨੂੰ ਪਤਾ ਨਹੀਂ ਪਿੰਡਾਂ 'ਚ ਜਿਵੇਂ ਆ ਆਪਣੇ ਹੁੰਦੇ ਨੇ ਬੰਦੇ ਆ, ਕਹਿ ਦਿੰਦੇ ਇਹਨਾਂ ਨੂੰ ਰਾਜੇ ਜਿਵੇਂ ਕਹਿ ਦਿੰਦੇ ਆ ਸਾਡੇ ਰਫੂਜੀਆਂ ਦੇ ਵੀ ਹਾਂ, ਬਾਕੀ ਅਲੱਗ-ਅਲੱਗ ਕਹਿੰਦੇ ਨੇ ਭਾਸ਼ਾ 'ਚ, ਤੇ ਉਹ ਤਿਆਰ ਕਰ ਦਿੰਦੇ ਸਬਜ਼ੀ, ਤੇ ਸਬਜ਼ੀ ਅਸੀਂ ਉੱਥੋਂ ਲੈ ਆਉਣੀ ਏ, ਦੁੱਧ ਲੈ ਆਈਦਾ।
ਹਾਂਜੀ ਹਾਂਜੀ। ਹੂੰ ਹੂੰ।
ਇੱਥੇ ਅਸੀਂ ਲੋਹ ਰੱਖੀ ਹੋਈ ਏ ਬਾਲਣ ਵਾਲੀ, ਤੇ ਇੱਕ ਤੰਬੂ ਲੱਗਾ, ਤੰਬੂ ਦੇ ਨਾਲ ਇੱਕ ਸਾਈਡ ਤੇ ਹੋਰ ਲਾਇਆ ਤੱਪੜ ਤੁੱਪੜ ਲਾ ਕੇ ਪੂਰੀ ਕਿਚਨ ਬਣਾਈ ਇੱਕ ਹਿਸਾਬ ਦੀ।
ਅੱਛਾ ਜੀ। ਹੂੰ।
ਫਿਰ ਰੋਟੀਆਂ ਅਸੀਂ ਇੱਥੇ ਤਾਜ਼ੀਆਂ ਪਕਾ ਲੈਂਦੇ ਨਾਲ ਦੀ ਨਾਲ।
ਅੱਛਾ।
ਉੱਥੇ ਫਰਿੱਜ ਵਗੈਰਾ ਤੇ ਤੰਬੂ ਦੇ ਵਿੱਚ ਸਾਰਾ ਬਹਿਣ ਸੌਣ ਦਾ, ਮੱਛਰਦਾਨੀ ਲਾਈ, ਕੋਈ ਮੱਛਰ ਮੁੱਛਰ ਦੀ ਕੋਈ ਪ੍ਰੋਬਲਮ ਨਹੀਂ। ਮੈਂ ਆਪ ਸੌਂਦਾ ਰਿਹਾ ਇੱਥੇ, ਸੁੱਤੇ ਆ ਰਾਤ ਨੂੰ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ, ਕੋਈ ਨਾ ਕੋਈ ਸੱਪ ਨਾ ਸਲੂੰੜਾ। ਥੱਲੇ ਐਨ ਵਧੀਆ ਗਲੀਚੇ ਗਲੂਚੇ ਲਾ ਕੇ ਵਧੀਆ ਸਿਸਟਮ ਬਣਾਇਆ, ਤੁਹਾਨੂੰ ਵਿਖਾਉਣੇ ਆ ਉੱਥੇ ਜਾ ਕੇ। ਬਾਕੀ ਲੰਗਰ ਹੋਰ ਵੀ ਪਿੰਡਾਂ ਨੇ ਲਾਇਆ, ਜ਼ਰੂਰੀ ਅਸੀਂ ਨਹੀਂ ਲਾਇਆਗਾ, ਕਾਫੀ ਪਿੰਡ, ਕਈ ਪਿੰਡਾਂ ਵਾਲੇ ਲੰਗਰ ਸਵੇਰੇ ਸ਼ਾਮ ਤਿਆਰ ਕਰਕੇ ਲੈ ਆਉਂਦੇ ਨੇ,
ਅੱਛਾ।
ਹੂੰ ਹੂੰ।
ਵਰਤਾਉਂਦੇ ਆ। ਲੰਗਰ ਬਹੁਤ, ਲੰਗਰ ਸਗੋਂ ਵੱਧ ਜਾਂਦਾ ਹੈ, ਘਟਦਾ ਨਹੀਂ ਗਾ ਲੰਗਰ।
ਲੰਗਰ ਖਣੋਣੇ ਕੋਈ ਮਾੜਾ ਰੱਬ ਦੀ ਬਖਸ਼ਿਸ਼ ਵਾਧੂ ਇੱਥੇ।
ਪਰ ਭਾਈ ਨੁਕਸਾਨ ਬਹੁਤ ਹੋਇਆ ਨਾ। ਇੱਕ ਮੁੰਡਾ ਵਿਚਾਰਾ ਜਿਹੜਾ ਸ਼ੁਭਕਰਨ
ਨੁਕਸਾਨ ਵੇਖੋ, ਜਿਹੜਾ ਉਹ ਮੁੰਡਾ ਮਰ ਗਿਆ ਸ਼ੁਭਕਰਨ,
ਨਵਦੀਪ ਵੀ ਅੰਦਰ ਜੇਲ੍ਹ 'ਚ ਕਰਤਾ।
ਨਵਦੀਪ ਨੂੰ, ਨਵਦੀਪ ਦੇ ਨਾਲ ਇੱਕ ਹੋਰ ਮੁੰਡਾ ਦੂਸਰਾ, ਉਹਨਾਂ ਨੂੰ ਵੀ।
ਇਹ ਤਾਂ ਜਿੱਥੇ ਕੋਈ ਹੱਕ ਮੰਗਣ ਗਿਆ ਚੱਕ ਕੇ ਅੰਦਰ, ਇਹੀ ਕੰਮ ਇਹਨਾਂ ਦਾ।
ਇਹ ਤਾਂ ਜੀ ਹੱਕ ਨਹੀਂ ਮਿਲਣੇ, ਇਹ ਸਰਕਾਰ ਤੋਂ ਤਾਂ ਆਸ ਲਾ ਦਿਓ। ਜਿੰਨਾ ਚਿਰ ਯਾਰ ਬੈਲਟ ਪੇਪਰ ਨਾਲ ਵੋਟ ਨਾ ਪੈ ਗਈ, ਉਹਨਾਂ ਚਿਰ ਮੋਦੀ ਨੂੰ ਤੁਸੀਂ ਲਾਹ ਨਹੀਂ ਸਕਦੇ।
ਹਾਂ,
ਲਾ ਨਹੀਂ ਸਕਦੇ।
ਮੇਰੇ ਤੋਂ ਅੱਜ ਦੀ ਗੱਲ ਲਿਖਵਾ ਲਓ, ਜਦੋਂ ਬੈਲਟ ਪੇਪਰ ਨਾਲ ਵੋਟ ਪੈਣੇ ਸ਼ੁਰੂ ਹੋ ਗਏ ਨਾ,
ਇੱਥੋਂ ਸਟਾਰਟ ਹੋ ਗਿਆ ਕਰਨਾ।
ਹੂੰ ਹੂੰ ਹੂੰ।
ਉਸ ਦਿਨ ਤਾਂ ਮੋਦੀ ਲੈ ਸਕਦਾ ਹੈ, ਪਰ ਮੈਂ ਨਹੀਂ ਮੰਨਦਾ ਵੀ ਜੇ ਤੁਸੀਂ EVM machine ਦੇ ਸਿਰ ਤੇ ਮੋਦੀ ਨੂੰ
ਹਾਂਜੀ।
ਪ੍ਰਧਾਨ ਮੰਤਰੀ ਦੀ ਕੁਰਸੀ ਲਾ ਦਿਓ।
ਅੱਛਾ, ਇੱਥੋਂ ਹੋ ਗਿਆ ਸ਼ੁਰੂ ਹਨਾ ਭਾਜੀ।
ਰੋਂਗ ਸਾਈਡ ਕਰ, ਰੋਂਗ ਸਾਈਡ ਕਰ ਲਓ ਵੀਰੇ।
ਇੱਥੋਂ ਸ਼ੁਰੂ ਹੋ ਗਿਆ, ਇੱਥੋਂ ਨਾ ਨਾ ਇੱਧਰ ਸਾਈਡ ਜਾਂਦੇ,
ਅੱਗੋਂ ਜੀ।
ਹੌਲੀ ਚੱਲੋ। ਦੇਖੋ ਤੁਹਾਨੂੰ ਸਭ ਕੁਝ ਮਿਲੇਗਾ ਬੈਠਣ ਵਾਸਤੇ, ਏਸੀ ਸਭ ਕੁਝ, ਏਸੀ ਵਗੈਰਾ ਸਭ ਕੁਝ ਲਾਇਆ ਹੋਇਆ ਇੱਥੇ।
ਅੱਛਾ, ਕਮਾਲ ਹੋ ਗਈ।
ਹਾਂਜੀ ਹਾਂ, ਸਾਰੀ ਸਹੂਲਤ ਕੀਤੀ ਆ। ਵੇਖੋ ਹੌਲੀ ਹੌਲੀ ਚੱਲੋਗੇ ਤੁਹਾਨੂੰ ਸਭ ਕੁਝ। ਤੰਬੂ ਲਾਏ ਗਏ ਨੇ ਹੁਣ, ਟਰਾਲੀਆਂ ਦਾ ਸਿਸਟਮ ਨਹੀਂ ਰਿਹਾ।
ਅੱਛਾ, ਟਰਾਲੀਆਂ ਨਹੀਂ ਹੈਗੀਆਂ।
ਟਰਾਲੀਆਂ ਘੱਟ ਨੇ ਹੁਣ, ਕਿਉਂਕਿ ਵੇਖੋ ਸੀਜ਼ਨ ਦਾ ਟਾਈਮ ਹੈ, ਟਰਾਲੀਆਂ ਲੋਕਾਂ ਦੇ ਕਿੰਨੀਆਂ ਕੁ ਵਿਹਲੀਆਂ ਨੇ।
ਹੂੰ।
ਵੇਖੋ ਤੰਬੂ ਲੱਗੇ ਕਿ ਨਹੀਂ।
ਤੰਬੂ ਲਾਏ ਹੋਏ ਪੱਕੇ।
ਹਾਂ, ਬਾਕੀ ਕਈ ਪਿੰਡਾਂ ਵਾਲਿਆਂ ਨੇ ਕੀ ਕੀਤਾ, ਟਰੈਕਟਰ ਟਰਾਲੀ ਪੱਕਾ ਹੀ ਬਣਾਇਆ ਧਰਨੇ ਲਈ।
ਹੂੰ।
ਉਹਨਾਂ ਨੂੰ ਪਤਾ ਵੀ ਇਹ ਕੋਈ ਪਤਾ ਨਹੀਂ ਕਿੱਥੇ ਹੁਣ ਸਰਕਾਰਾਂ ਵਿਰੁੱਧ ਡੰਡਾ ਖੜਾ ਕਰਨਾ ਪੈ ਜੇ।
ਪਤਾ ਸੂਤੀ ਨਾ ਵਾਲੀ।
ਹੁਣ ਤੰਬੂ ਆ ਵੇਖੋ, ਤੁਹਾਨੂੰ ਤੰਬੂ ਕਾਫੀ ਮਿਲਣਗੇ। ਆਹ ਵੇਖੋ ਸੋਲਰ ਸਿਸਟਮ ਲਾਇਆ,
ਆ ਸੋਲਰ ਲਾਏ ਹੋਏ ਆ, ਸੋਲਰ।
ਕੂਲਰ ਲਾਏ ਪਏ ਨੇ, ਆ ਵੇਖੋ ਆਹ।
ਪੰਜਾਬ ਸਰਕਾਰ ਤੋਂ ਵੱਧ ਹੀ ਹੈ।
ਸਭ ਤੋਂ ਦਲੇਰ ਕੌਮ ਆ ਭਾਜੀ ਆਪਣੀ।
ਬਿਲਕੁਲ ਜੀ।
ਆ ਆਪਣਾ ਟੈਂਟ ਆ ਨਾ ਬਾਈ?
ਹਾਂਜੀ ਹਾਂ, ਇਹ ਆਪਣਾ ਤੰਬੂ ਆ ਗਿਆ ਆਪਣਾ ਨੂਰਪੁਰਾ ਪਿੰਡ ਵੱਲੋਂ।
ਨੂਰਪੁਰਾ। ਇੱਥੇ ਵੀਰੇ ਆਪਣੇ ਜਿੱਦਾਂ ਲਿਖਿਆ NRI ਵੀਰਾਂ ਦੇ ਸਹਿਯੋਗ ਨਾਲ ਸਪੋਰਟ ਆਪਣੇ ਕਰਦੇ ਪੂਰੀ।
ਹਾਂ ਹਾਂ, ਲਿਖਿਆ ਤਾਂ ਹੀ ਲਿਖਿਆ ਨਾ ਵੀ ਉਹ ਵੀ ਇਹ ਨਾ ਸਮਝਣ ਹਾਂ ਵੀ ਯਾਰ ਸਾਡਾ ਜ਼ਿਕਰ ਨਹੀਂ ਹੋਇਆ ਕਿਤੇ ਕਿ ਨਹੀਂ।
ਹੂੰ
ਬਕਾਇਦਾ ਲਿਖ ਕੇ ਲੈ, ਸਭ ਨੂੰ ਪਤਾ ਹੋਵੇ ਵੀ ਹਾਂ ਯਾਰ ਵੀ ਬਾਹਰਲੇ ਜਿਹੜੇ ਮੁੰਡੇ ਗਏ ਨੇ ਵੀ ਅੱਜ ਵੀ ਆਪਦੇ ਨਾਲ ਜੁੜੇ ਹੋਏ ਨੇ, ਆਪਦੇ ਪਿੰਡਾਂ ਨਾਲ ਸਭ ਜੁੜੇ ਹੋਏ ਆ। ਇਹ ਤਰਪਾਲ ਮਤਲਬ ਸਪੈਸ਼ਲ ਤੰਬੂਆਂ ਵਾਲੀ ਤਰਪਾਲ ਹੈ, ਜਿਹੜੇ ਲਾ ਲਓ ਜਿਵੇਂ ਫੌਜੀ ਲਾ ਲਓ ਜਿਹੜੇ ਉਹ ਹੁੰਦੇ ਆ ਨਾ, ਉਹ ਸਿਸਟਮ ਹੈ।
ਹੂੰ ਹੂੰ
ਇਹ ਤਰਪਾਲ ਆਮ ਨਹੀਂ ਲੈ ਕੇ ਲਾਈ ਹੋਈ ਵੀ ਹਾਂ ਵੀ ਆਮ ਜੀ ਤਰਪਾਲ ਲਾ ਕੇ ਜੀ ਲਾਤਾ, ਉਹ ਨਹੀਂ ਹੈਗਾ। ਆ ਵੇਖੋ ਬਕਾਇਦਾ ਮੱਛਰਦਾਨੀ ਲਾਈ ਏ, ਤੁਹਾਨੂੰ ਕਿਹਾ ਵੀ ਉਹ ਗਲੀਚੇ ਗਲੂਚੇ ਸਭ ਕੁਝ ਉਹ ਵੇਖੋ।
ਮੱਛਰਦਾਨੀ ਲਾਈ ਹੋਈ, ਮੱਖੀਆਂ ਦਾ ਨਾਮੋ ਨਿਸ਼ਾਨ ਹੀ ਨਹੀਂ ਹੈਗਾ ਇੱਥੇ।
ਹਾਂ
ਮੱਖੀਆਂ ਆਪਣੇ ਬਾਹਰ ਬਾਹਰ ਹੀ ਆ, ਅੰਦਰ ਨਹੀਂ ਹੈਗਾ।
ਹਾਂ, ਬਾਹਰ ਬਾਹਰ ਜੀ, ਬਾਹਰ ਬਾਹਰ ਨਾ, ਅੰਦਰ ਨਹੀਂ ਹੈਗਾ। ਅੰਦਰ ਬਕਾਇਦਾ ਦੇ ਅੰਦਰ ਟਾਈਮ ਨਾਲ ਅਸੀਂ ਥੋੜੇ ਕਛੂਆ ਲਾ ਦਿੰਦੇ ਆ, ਕਛੂਆ ਲਾ ਕੇ ਤੇ ਫਿਰ ਵੀ ਉਹਨਾਂ ਨੂੰ ਜਿਹੜਾ ਮਾੜਾ ਮੋਟਾ ਮੱਛਰ ਨਾਲ ਨਿਕਲ ਜਾਂਦਾ।
ਹੂੰ
ਪਿੱਛੇ ਉਹ ਲਾਇਆ ਹੋਈ ਜਾਲੀ ਲਾਈ, ਸਾਰੀ ਹਵਾ ਕ੍ਰਾਸ ਹੁੰਦੀ ਰਹਿੰਦੀ ਹੈ।
ਹਵਾ ਕ੍ਰੋਸ ਹੁੰਦੀ ਰਹਿੰਦੀ ਹੈ, ਗਰਮੈਸ਼ ਨਹੀਂ, ਪੂਰਾ ਚਿਲਡ ਆ।
ਅੰਦਰ ਗਰਮੈਸ਼ ਨਹੀਂ ਹੈਗੀ, ਵੇਲੋ ਹੈਗੀ ਅੰਦਰ ਗਰਮੈਸ਼ ਕੋਈ। ਪੱਖਾ ਵੀ ਲਾਇਆ ਵੈਸੇ, ਪਰ ਰਾਤ ਨੂੰ ਮੈਂ ਆਪ ਇੱਥੇ ਸੁੱਤਾ, ਰਾਤ ਨੂੰ 1-2 ਵਜੇ ਤੋਂ ਬਾਅਦ ਪੱਖਾ ਬੰਦ ਕਰਨਾ ਪੈਂਦਾ, ਇੰਨੀ ਠੰਡ ਹੋ ਜਾਂਦੀ।
ਹੂੰ ਫਰਿੱਜ ਵੀ ਰੱਖੀ ਆ।
ਹਾਂਜੀ ਹਾਂ, ਫਰਿੱਜ ਹੈਗੀ, ਇਹ ਦਿੱਲੀ ਰੱਖੀ ਸੀ ਫਰਿੱਜ, ਉਹੀ ਫਿਰ ਉਦੋਂ ਦੀ ਵਰਤੋਂ ਗੁਰਦੁਆਰਾ ਸਾਹਿਬ ਰੱਖਤੀ ਤੇ ਹੁਣ ਫਿਰ ਇੱਥੇ ਲਾਤੀ ਉਹਨੂੰ ਲਿਆ ਕੇ ਦਿੰਦੀ।
ਅੱਛਾ, ਹਾਂ ਹਾਂ ਹੂੰ ਇੱਥੇ ਕੋਈ ਚਿੰਤਾ ਥੋੜੀ ਆ।
ਨਾ ਜੀ ਨਾ, ਇੱਕ ਗੱਲ ਤਾਂ ਸੁਣਦੇ ਹੀ ਆ ਨਾ ਵੀ ਯਾਰ ਇੱਕ ਜ਼ਿਮੀਂਦਾਰ ਨੇ ਜਿਹੜੇ ਸਾਰੇ ਦੁਨੀਆ ਢਿੱਡ ਭਰਦੇ ਤੇ ਉਹ ਆਪ ਭੁੱਖਾ ਸੌਂ ਜਾਏਗਾ?
ਹੂੰ ਸਹੀ ਗੱਲ ਆ।
ਉਹ ਆਪਦੀ ਮਜਬੂਰੀ ਨੂੰ ਜਾਂ ਆਪਦੇ ਕਿਤੇ ਕੋਈ ਕੰਮ ਕਾਰ ਕਰਕੇ ਤਾਂ ਭਾਵੇਂ ਭੁੱਖਾ ਸੌਂ ਜੇ, ਪਰ ਵੈਸੇ ਨਹੀਂ ਸੌਂ ਸਕਦਾ।
ਬਾਪੂ ਦਾ ਦੇਖੋ ਕੋਈ ਥਕਾਵਟ ਨਹੀਂ।
ਲੈ ਹਾਂਜੀ ਹਾਂ,
ਮਾਲਕ ਮੇਰੇ
ਸਹੀ ਗੱਲ ਆ ਬਾਪੂ ਜੀ,
ਮਾਲਕ ਦੀ ਮਿਹਰ ਬਾਬਾ ਜੀ।
ਹੋਰ ਠੀਕ ਹੈ।
ਵਧੀਆ ਵਧੀਆ।
ਇਹ ਬੜਾ ਜੀ
ਆਪਣਾ ਕਪੂਰਥਲਾ ਬਾਪੂ ਜੀ।
ਠੀਕ ਹੈ ਸਰ।
ਹਾਂਜੀ, ਆਪਣਾ ਪਿੰਡ ਕਿਹੜਾ?
ਧਨਪੁਰਾ।
ਅੱਛਾ, ਧਰਮਪੁਰਾ।
ਹਾਂ, ਬਰਟਲਵੇ।
ਆਰਨੇ ਦਾ ਪਿੰਡ ਇਹੀ ਨਾ?
ਹਾਂਜੀ ਹਾਂਜੀ ਹਾਂਜੀ।
ਆਰਨੇ ਦਾ।
ਧਰਮਪੁਰਾ
ਹੋਰ ਬਾਪੂ ਜੀ ਠੀਕ ਠਾਕ?
ਚੜ੍ਹਦੀ ਕਲਾ ਜੀ।
ਕਿੰਨਾ ਕੁ ਟਾਈਮ ਹੋ ਗਿਆ ਘਰੇ ਗਿਆ ਨੂੰ?
20 ਦਿਨ ਹੋ ਗਏ।
ਅੱਛਾ ਜੀ,
ਹਾਂ,
ਇਧਰੋਂ ਜੋ ਸਾਈਡ ਥੋੜਾ ਜਿਹਾ।
ਪਹਿਲਾਂ ਗਿਆ ਸੀ, 4 ਕੁ ਦਿਨ ਲਾ ਕੇ ਆਇਆ, 21 ਤਰੀਕ ਦਾ ਆਇਆ ਸੀ, 3-4 ਦਿਨ ਲਾ ਕੇ ਆਇਆ।
ਅੱਛਾ ਜੀ। ਜ਼ਿਆਦਾ ਦਿਲ ਆਪਣੇ ਘਰੇ ਲੱਗਦਾ ਕਿ ਇੱਥੇ?
ਇੱਥੇ।
ਅੱਛਾ, ਇੱਥੇ ਲੱਗਦਾ।
ਹਾਂ, ਦਿੱਲੀ ਵੀ ਰਹਿੰਦੇ ਹੁੰਦੇ, 10 ਮਹੀਨੇ ਲਾ ਕੇ ਆਏ।
ਅੱਛਾ,
ਹਾਂ,
ਵੀ ਆਪਣੇ ਤੁਹਾਨੂੰ ਕੀ ਲੱਗਦਾ ਸਰਕਾਰ ਆਪਣੇ ਨਾਲ ਕਿੱਥੇ ਕੁ ਖੜੀ ਆ ਇਸ ਟਾਈਮ?
ਝੁਕੂਗੀ ਸਰਕਾਰ ਜਦ ਮਰਜ਼ੀ ਝੁਕ ਜੇ, ਝੁਕਣਾ ਪਿਆ।
ਹੂੰ
ਦਿੱਲੀ ਨਹੀਂ ਝੁਕੀ, ਉਹ ਝੂਠ ਮਾਰ ਗਿਆ ਫਿਰ ਨਾ।
ਹੂੰ
ਝੁਕਣਾ ਪੈਣੀ ਸਰਕਾਰ ਨੂੰ ਜੇ ਲੋਕ ਖੜੇ ਰਹੇ, ਜੰਗ ਜਾਰੀ ਰਹੇ ਨਾ। ਲੋਕ ਅਸੀਂ ਤਾਂ ਪਿੱਛੇ ਹਟਦੇ ਨਹੀਂ, ਜੋ ਮਰਜ਼ੀ ਹੋਈ ਜਾਏ।
ਹੂੰ
ਵੇਖੋ ਜੀ, ਬਜ਼ੁਰਗਾਂ ਦੇ ਹੌਸਲੇ ਇੰਨੇ ਬੁਲੰਦ ਨੇ, ਸਰਕਾਰ ਝੁਕੇਗੀ ਕਿਉਂ ਨਾ, ਕਿ ਨਹੀਂ?
ਹਾਂ
ਜੇ ਲੋਕ ਖੜੇ ਰਹੇ ਸਰਕਾਰ ਦੇ ਮਸਲੇ ਨਹੀਂ ਵੀ ਨਾ ਝੁਕੇ।
ਹਾਂਜੀ ਹਾਂ, ਕਹਿੰਦੇ ਜੀ ਧੰਨੇ ਜੱਟ ਨੇ ਉਹ ਪੱਥਰ 'ਚ ਰੱਬ ਪਾ ਲਿਆ ਸੀ, ਤਾਂ
ਹੂੰ
ਹਾਂ ਹਾਂ,
ਫਿਰ ਸਰਕਾਰ ਕਾਮਯਾਬੀ ਵਾਲੇ ਨੂੰ ਝੁਕਾਉਣਾ ਕਿੱਡੀ ਗੱਲ ਹੈ।
ਨਾਲੇ ਵੀਰੇ ਇੰਨੇ ਲੋਕਾਂ ਦੀਆਂ ਸੀਸਾਂ ਨਾਲ ਆ ਹਨਾ।
ਹਾਂ,
ਹੁਣ ਇੱਥੇ ਵੀ ਪਾਠ ਡੇਲੀ ਹੁੰਦਾ ਹਨਾ,
ਜਿਹੜੇ ਅੰਦਰ ਜਿਹੜੀਆਂ ਅੰਦਰ
ਸੁਬਾਹ
ਹਰੇਕ ਟਰਾਲੀ ਦੇ ਵਿੱਚ।
ਹਲੋ,
ਹਾਂ
ਸੁਬਾਹ ਜਪਜੀ ਸਾਹਿਬ ਸਾਰਾ ਕੁਛ, ਸ਼ਾਮ ਨੂੰ ਰਹਿਰਾਸ
ਜਿਹੜਾ ਬਿਮਾਰ ਬੰਦਾ ਹੈ ਉਹਦੇ ਅੰਦਰ ਤੜਫਦੀਆਂ ਨੇ, ਸ਼ਰਾਬ ਹੀ
ਹਾਂਜੀ।
ਸਾਹਿਬ ਹੋਣੀ, ਸਾਰਾ ਕੁਛ।
ਦੇਊਗਾ ਕੀ ਦੇਊ?
ਹੂੰ
ਜਾਨਵਰਾਂ ਨੂੰ ਦਾਣੇ ਨਾ ਪਾਈ ਸ਼ਰਾਬ ਦਿੰਦਾ।
ਹਾਂਜੀ ਹਾਂ, ਬਿਲਕੁਲ ਦਿੰਦਾ ਜੀ।
ਦਿੰਦਾ।
ਸਾਡੇ ਪਿੰਡ ਅਸੀਂ 40 ਮਣ ਲਿਆਉਂਦੇ ਬਾਜਰਾ ਇਸ ਸਾਲ।
ਅੱਛਾ ਜੀ।
ਸਾਡੇ ਗੜੇ ਪੈਂਦੇ, ਕਦੇ ਇੱਧਰਲੀ ਪੱਤੀ ਵੇਚਦੇ, ਇੱਧਰਲੀ ਪੱਤੀ ਵੇਚਦੇ।
ਸਾਗਰਾ ਪਿੰਡ ਦਾ ਲੰਗਰ ਚੱਲਦਾ ਪਿਆ।
ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਹੈ ਜੀ, ਠੀਕ ਹੈ, ਵਧੀਆ।
ਸਤਿ ਸ੍ਰੀ ਅਕਾਲ ਬਾਪੂ।
ਕਿਹੜਾ ਪਿੰਡ ਆ ਬਾਪੂ ਜੀ?
ਪਿੰਡ ਕੋਟ ਸ਼ਮੀਰਾ ਜੀ।
ਕੋਟ ਸ਼ਮੀਰਾ, ਇਹ ਆਪਣੇ ਕਿੱਥੇ ਪੈ ਜਾਂਦਾ?
ਬਠਿੰਡੇ 'ਚ ਪੈ ਜਾਂਦਾ।
ਅੱਛਾ, ਬਠਿੰਡੇ 'ਚ।
ਹਾਂਜੀ ਹਾਂਜੀ।
ਤੇ ਹੋਰ ਸੁਣਾਓ, ਵਧੀਆ ਲੰਘੀ ਜਾਂਦਾ ਟਾਈਮ?
ਵਧੀਆ ਵਧੀਆ ਜੀ, ਤੀਆਂ ਵਰਗੇ ਲੰਘਦੇ ਨੇ।
ਅੱਛਾ, ਤੀਆਂ ਵਰਗੇ ਬਾਪੂ ਕਹਿੰਦਾ ਲੰਘਦੇ ਨੇ।
ਤੇ ਲੰਘਦੇ।
ਤਰੀਕ ਦਾ ਆਇਆ ਮੈਂ ਇੱਥੇ।
ਹਾਂਜੀ।
11 ਤਰੀਕ ਦਾ ਆਇਆ ਮੈਂ।
ਅੱਛਾ ਜੀ।
ਤੇ ਦੋ ਵਾਰੀ ਜਾ ਕੇ ਆਇਆ ਸਾਰਾ ਮੈਂ ਪਿੰਡ।
ਫੇਰ ਜੇ ਇਹੋ ਜਿਹੇ ਬਜ਼ੁਰਗ ਨਾਲ ਹੋਣਗੇ ਤਾਂ ਫਿਰ ਕਿੱਥੇ ਆਪਾਂ ਦਬ ਜਾਂਗੇ।
ਤੇ ਭਰਾਵਾ ਇੱਥੇ ਰੋਟੀਆਂ ਖਾ ਲੈਂਦੇ ਆ, ਸਰਦਾਰੀ ਕਰਦੇ ਆ, ਬੈਠਿਆ ਹਵਾ 'ਚ।
ਵੈਸੇ ਉਹਦਾ ਬਾਪੂ ਜ਼ਿਆਦਾ ਦਿਲ ਇੱਥੇ ਲੱਗਦਾ ਕਿ ਘਰੇ?
ਇੱਥੇ ਜੀ ਵਾਲਾ ਲੱਗਦਾ ਹੈ।
ਅੱਛਾ।
ਹਾਂ ਹਾਂ।
ਪਿੰਡ ਨੂੰ ਕੋਠੀ ਪਾਈ ਵੀ ਆ, ਆਪਾਂ ਕੂਲਰ ਕਾਲਰ ਚੱਲਦੇ ਆ, ਆਪਾਂ ਨੂੰ ਕੋਈ ਆਪਣਾ ਤਾਂ ਕੂਲਰ ਆਹੀ ਹੈ।
ਅੱਛਾ।
ਠੀਕ ਹੈ, ਠੀਕ।
ਅੱਗੇ ਮੈਂ ਪਹਿਲਾਂ ਧਰਨਾ ਲੱਗਿਆ ਦਿੱਲੀ, ਸਾਲ ਭਰ ਰਿਹਾ ਸੀਗਾ, ਸਾਲ ਭਰ ਰਿਹਾ ਸੀ।
ਸਾਡਾ ਜੀ
ਦੋ ਵਾਰੀ ਆਇਆ ਸੀ ਪਿੰਡ, ਸਾਲ ਭਰ ਵੀ ਜੀ।
ਅੱਛਾ।
ਤੇ ਜਿੱਦੇ ਲਗਾਏ ਆ ਪਿੰਡ ਦੇ, ਤੇ ਪਿੰਡ ਦੀਆਂ ਬੁੜੀਆਂ ਬੰਦੇ ਆ ਕੇ ਫੇਰ ਲਗਾਏ ਸੀ ਦਿੱਲੀ ਨੂੰ।
ਅੱਛਾ ਜੀ।
ਅੱਛਾ, ਮਾੜਾ ਮੋਟਾ ਉਹ ਕਰਦੇ ਨੇ, ਸਤਿਕਾਰ ਵੀ ਕਰਦੇ ਕਿਤੇ ਲਗਾਏ। ਹਾਂ, ਸਾਨੂੰ ਤਾਂ ਗਿਫਟਾਂ ਵੀ ਦਿੰਦੇ ਨਵੇਂ ਆ ਕੇ
ਹੁਣ ਵੀ ਮੈਂ ਇਹ ਘਰੇ ਕਹਿ ਕੇ ਆਇਆ ਵੀ ਮੈਂ 4 ਕੇ 5 ਮਹੀਨੇ ਮੈਂ ਨਹੀਂ ਮੁੜਦਾ ਹੁਣ, ਜਿੰਨੇ ਚਿਰ ਸਾਡਾ ਕੰਮ ਨਹੀਂ ਨੇਪਰੇ ਚੜਦਾ ਮੈਂ ਮੁੜ ਕੇ ਆਉਂਦਾ ਨਹੀਂ।
ਫਿਰ ਬਾਪੂ ਜੀ, ਮੈਨੂੰ ਲੱਗਦਾ ਤੁਹਾਨੂੰ ਪਤਾ ਹੋਣਾ ਵੀ 4-5 ਮਹੀਨਿਆਂ ਨੂੰ ਕੰਮ ਬਣਨਾ ਹੈ।
ਚਲੋ ਉਹ ਤਾਂ ਮਹਾਰਾਜ ਦੇ ਸਾਰੇ ਆ।
ਹਾਂਜੀ।
ਹੁਣ ਕਦੋਂ ਇਹ ਹੱਲ ਹੀ ਗਏ।
ਹਾਂਜੀ ਹਾਂ।
ਕਦੋਂ ਬੰਦਾ ਹੱਲ ਜੇ ਉਹਦਾ ਹਲਕਾ ਹਲਕ ਗਏ ਤਾਂ ਹਲਕੇ ਕੁੱਤੇ ਦਾ ਕੀ ਵਸਾਹ ਹੈ? ਹੈਂ?
ਬਿਲਕੁਲ ਜੀ, ਬਿਲਕੁਲ।
ਕੀ ਪਤਾ ਹੈਗਾ ਕਿਹਦੇ ਵੇਲੇ ਵਾ ਮਾਰ ਮੌਤ ਆਊ ਇਹਨੂੰ।
ਹਾਂਜੀ ਹਾਂ।
20 ਟੰਬਿਆਂ ਚੋਂ ਨਿਕਲ ਜਾਂਦਾ ਇਹ, ਇਧਰੋਂ ਤੇਰੇ ਵਰਗਾ ਮਾਰਦਾ, ਇਧਰੋਂ ਮਾਰਦਾ ਟੰਬਾ, ਉਧਰ ਦੀ ਫਿਰ ਭੱਜ ਜਾਂਦਾ ਇਹ। ਇਹ ਤਾਂ ਹਲਕ ਗਈ ਸਰਕਾਰ ਦਾ ਹਲਕ।
ਸਹੀ ਗੱਲ ਹੈ।
ਇੱਕ ਇਕੱਲੇ ਪੰਜਾਬ ਨੂੰ ਮਾਰਦੀ ਹੈ।
ਸਹੀ ਗੱਲ ਹੈ।
ਹੈਂ, ਪੰਜਾਬ ਕਿੱਡਾ ਕੁ ਦੁਸ਼ਮਣ ਹੈ, ਇੰਨਾ ਨਾਜ ਕਰਦਾ ਹੈ। ਭਗਤੋ ਐ ਸੋਚੋ ਵੀ ਕਿੰਨਾ ਨਾਜ ਕਰਦਾ ਹੈ, ਕਿੰਨੇ ਸੱਪਾਂ ਦੇ
ਦੇਖੋ ਜੀ, ਇੱਕ ਬਾਪੂ ਜੀ ਪੰਜਾਬ ਹੀ ਜਿਹੜਾ ਇੰਨੇ ਮੁਲਕ ਦਾ ਢਿੱਡ ਭਰਦਾ ਹੈ, ਕਿੱਥੋਂ ਤੱਕ ਭਰਦਾ ਹੈ।
ਅੱਜ ਹੁਣ ਕਣਕਾਂ ਨਹੀਂ ਤੋਲ ਰਹੇ।
ਹਾਂ, ਦੇਖ ਲਓ।
ਉਹੀ ਜਾਣ ਕੇ ਖਰਾਬ ਕਰਦੇ ਨਾ।
ਹਾਂ, ਪ੍ਰਾਈਵੇਟਾਂ ਨੂੰ ਆਪਾਂ ਆਖਦੇ ਆ ਵੀ ਸਾਨੂੰ ਜੇ ਫਾਰਮ ਬਿਨਾਂ ਅਸੀਂ ਤੋਲਣੀ ਨਹੀਂ, ਤੇ ਬੈਠੇ ਨਾ ਕਿ ਅੱਜ ਕਿ 20 ਆ ਗਈ ਹੈ, ਕਿ 16 ਆ ਗਈ, ਕਿ 17 ਆ ਗਈ ਝੋਨੇ।
ਮਸ਼ੀਨਾਂ ਵੀ ਇਹਨਾਂ ਦੀਆਂ ਨੇ।
ਇਹਨਾਂ ਦੀਆਂ ਆਪਦੀਆਂ, ਆੜ੍ਹਤੀਆਂ ਦੀਆਂ ਆਪਦੀਆਂ ਮਸ਼ੀਨਾਂ। ਆੜ੍ਹਤੀਆਂ ਨੂੰ ਮਸ਼ੀਨਾਂ ਦੇ ਦਿੱਤੀਆਂ ਇਹਨਾਂ ਨੇ ਵੀ ਇਹ ਸਾਨੂੰ ਤਾਂ ਮੰਡੀਆਂ 'ਚ ਵੜਨ ਨਹੀਂ ਦਿੱਤੇ।
ਹਾਂ ਹਾਂ ਹਾਂ, ਬਿਲਕੁਲ ਤੁਹਾਡੀ ਸਹੀ ਗੱਲ ਹੈ।
ਮੈਂ ਹੁਣੇ ਆਇਆ ਮੈਂ ਪਿੰਡੋਂ, ਐਵੇਂ ਛੋਟੇ
ਇਹਨਾਂ ਨੂੰ ਇਹ ਆ ਵੀ ਉੱਥੋਂ ਉੱਠ ਕੇ ਵੀ ਆੜ੍ਹਤੀਆਂ ਵਾਲੇ ਪਾਸੇ ਧਿਆਨ ਲਾ ਦੀ, ਸ਼ਾਇਦ ਉੱਠ ਪੈਣ।
ਅੱਗੇ ਕਣਕ ਨਹੀਂ
ਆਈ ਗਏ ਉੱਠਦੇ ਥੋੜੇ ਹੀ।
ਹਰ ਕੇ
ਹਾਂ।
ਲਹਿਰੇ ਦੇ ਕੀ ਕਰੇ ਨਾ।
ਟੱਕਰੋ ਟਕਰਾਈ ਹੋ ਕੇ
ਹਾਂਜੀ ਹਾਂਜੀ।
ਲਹਿਰੇ ਦੇ ਨੇ ਕਣਕ ਵੇਚੀ ਗਏ ਪ੍ਰਾਈਵੇਟ।
ਅੱਛਾ।
ਤੇ ਜ਼ਮੀਨ ਦਾ ਸੌਦਾ ਕਰ ਲਿਆ। ਤੇ ਹਾਂ ਕਿਤੇ 15 ਲੱਖ ਰੁਪਈਆ ਘਟ ਗਿਆ, ਤੇ ਗਾਹਾਂ ਆੜਤੀਆਂ ਕੋਲੇ ਗਏ, ਆੜਤੀਆਂ ਨੇ ਜਵਾਬ ਦੇਤਾ। ਜੂਨੀਅਰ ਵਾਲਿਆਂ ਨੂੰ ਲੈ ਗਏ, ਜੂਨੀਅਰ ਵਾਲੇ ਕਹਿੰਦੇ ਵੀ ਕੀ ਗੱਲ ਤੁਸੀਂ ਇਹਨੂੰ ਪੈਸੇ ਨਹੀਂ ਦਿੰਦੇ? ਇਹ ਕਹਿੰਦਾ ਇਹਨੇ ਪ੍ਰਾਈਵੇਟ ਕਣਕ ਵੇਚੀ ਹੈ ਤੇ ਪ੍ਰਾਈਵੇਟ ਵਾਲਿਆਂ ਤੋਂ ਲੈ ਲੈ, ਅਸੀਂ ਕਿੱਥੋਂ ਦੇ ਦਈਏ?
15 ਸਾਲ ਹੋ ਗਏ ਕਣਕ ਵੇਚਦੇ ਨੂੰ, ਸਾਡੇ ਕੋਲੇ ਕੋਈ ਪੈਸਾ ਨਹੀਂ।
ਬਾਪੂ ਜੀ, ਆਪਣੇ ਨਾ ਹੁਣ ਆਪਣੇ ਜਿੱਦਾਂ ਨਾ ਕਣਕ ਦਾ ਸੀਜ਼ਨ ਆ, ਆਪਣੇ ਤੂੜੀ ਦਾ ਸੀਜ਼ਨ ਆ, ਤੇ ਆਪਣੇ ਪਿੱਛੇ ਫਿਰ ਕਿੱਦਾਂ ਇੰਤਜ਼ਾਮ ਕੀਤਾ ਹੋਇਆ ਤੁਸੀਂ?
ਅਜੇ ਤਾਂ ਬਸ ਹੁਣ ਆਈ ਆ, ਸਾਡੇ ਅੱਧੇ ਬੰਦੇ ਉੱਥੇ, ਅੱਧੇ ਇੱਥੇ ਬੈਠੇ।
ਇੱਥੇ ਆ।
ਹੁਣ ਮੇਰਾ ਭਤੀਜਾ ਹੈ ਆ, ਵੋਟਾਂ ਬਾਟਾਂ ਵਾਲਿਆਂ ਨੂੰ ਤੇ ਘੇਰਨ ਵਾਲਿਆਂ ਨੂੰ ਬਸ ਵਾਧੂ ਆ ਉਹ।
ਟਰੈਕਟਰ ਹੈਗੇ ਆ, ਸਭ ਕੁਝ।
ਟਰੈਕਟਰ ਹੈਗੇ।
ਆਹ ਟਰੈਕਟਰਾਂ ਦਾ ਸਾਡਾ ਕੋਈ
ਆਹ ਟਰੈਕਟਰ ਸਾਡੇ ਕੁਛ ਨਹੀਂ ਕਰਦੇ, ਟਰੈਕਟਰ ਇਦੋਂ ਵੱਡੇ ਵੱਡੇ।
ਪਿੱਛੇ ਤੁਹਾਨੂੰ ਕੋਈ ਨਹੀਂਗਾ।
ਨਹੀਂ, ਇਹ ਤਾਂ ਤੁਸੀਂ ਸਪੈਸ਼ਲ ਹੈ ਨਾ ਧਰਨੇ ਵਾਸਤੇ ਰੱਖੇ ਹੋਏ ਆ।
ਧੰਨਵਾਦ।
ਉਹ ਤਾਂ ਸਾਡੇ ਚਾਰ ਚਾਰ ਤਿੰਨ ਤਿੰਨ, ਕਿਸੇ ਕੋਲ ਦੋ ਦੋ ਘਰੇ ਹੈਗੇ ਸਾਰਿਆਂ ਕੋਲ।
ਅੱਛਾ, ਸਾਰਿਆਂ ਕੋਲ ਹੈਗੇ ਆ।
ਸਾਰਿਆਂ ਦਾ ਸਰਦਾ ਹੁਣ ਆਹ ਖੜਾ ਟਰੈਕਟਰ।
ਆਹ ਟਰਾਲਾ ਖੜਾ।
ਦੋ ਦੋ ਆਪਣੇ ਘਰੇ ਆ।
4.5 ਲੱਖ ਦਾ ਟਰਾਲਾ ਜਿਹੜਾ ਆ ਖੜਾ ਗਾ।
ਅੱਛਾ, ਉਧਰ ਮਾਰ ਉਧਰ। ਹਾਂਜੀ ਹਾਂਜੀ, ਬੋਲੋ।
4.5 ਲੱਖ ਦਾ ਟਰਾਲਾ ਇਹ, ਤੇ ਜੇ ਬੰਦੇ ਦਾ ਜਿਹੜੇ ਦਾ ਟਰਾਲਾ ਹੈ ਤੇ ਜ਼ਮੀਨ ਦੇ 6 ਕਿੱਲੇ, ਤੇ ਜਮਾ ਨਵੇਂ ਸਵਰਾਜ ਟਰੈਕਟਰ ਵੱਡੇ ਲੈ ਕੇ ਤੂੜੀ ਕਣਕ ਵੱਢਣ ਵਾਲੀ ਮਸ਼ੀਨ ਤੇ ਚੜਾਈ ਵਾਲਾ। ਇੱਕ ਮਸ਼ੀਨ ਨਵੀਂ ਲਈ ਹੈ ਕਣਕ ਵੱਢਣ ਵਾਲੀ, ਇੱਕ ਪੁਰਾਣੀ ਹੈ, ਇੱਕ ਤੂੜੀ ਵਾਲੀ ਚੱਲਦੀ ਹੈ ਉਹਦੀ।
ਪਰਮਾਤਮਾ ਦੇ ਰੰਗ ਨਜ਼ਾਰਾ।
ਤੇ ਆਹ ਟਰਾਲਾ ਸਾਨੂੰ ਟਰਾਲਾ ਕਹਿੰਦੇ ਮਾਮਾ ਸਾਨੂੰ 2 ਸਾਲ ਲੱਗ ਜਾਣ, ਅਸੀਂ ਟਰਾਲਾ ਲੈਣ ਨਹੀਂ ਆਉਂਦੇ। ਆਹ ਖੜਾ ਸਾਡੇ ਕੋਲੇ ਟਰਾਲਾ।
ਇੱਥੇ ਕਿੰਨੀ ਮਸ਼ੀਨਰੀ ਕਰੀ ਆ, ਸਭ ਨੇ ਕਹਿਤਾ ਮੈਂ ਇਕੱਲਾ ਹੀ ਆ ਕਿਸੇ ਦਾ।
ਹਾਂਜੀ ਹਾਂਜੀ।
ਵੀ ਅਸੀਂ ਤੇਰਾ ਤਾਂ ਕੰਮ ਆਪੇ ਕਰਾਂਗੇ।
ਹਾਂ, ਇੱਕ ਦੂਜੇ ਕਰਦੇ।
ਵੀ ਨਾਲ ਆਂਢ ਗੁਆਂਢ ਦਾ ਵੀ ਹੌਸਲਾ।
ਹਾਂ ਹਾਂ, ਪੂਰਾ ਪੂਰਾ ਉਹਨਾਂ ਨੂੰ ਅੱਜ ਅੱਗੇ ਹੋ ਗਏ, ਉਹਨਾਂ ਦਾ ਟਰੈਕਟਰ ਇੱਥੇ ਆ ਗਿਆ ਤੇ ਪੂਰਾ ਕੰਮ ਪਹਿਲਾਂ ਤੇਰਾ।
ਜਿੱਦਾਂ ਆਪਣੇ ਬਾਪੂ ਫੌਜੀ ਜਾਂਦੇ ਹੁੰਦੇ ਸੀ ਜੰਗ ਤੇ, ਤੇ ਉਦਾਂ ਆਪਣੇ ਤੁਸੀਂ ਇੱਥੇ ਆਏ ਆ ਤੇ ਪਿਛਲੇ ਕਹਿੰਦੇ ਵੀ ਬਸ
ਹਾਂ ਹਾਂ, ਉਹੀ ਜੰਗ ਨੇਗੇ। ਗੱਲ ਕਰ ਆਪਣੇ ਸੁਣ ਨਹੀਂ ਰਿਹਾ ਇਹ ਆਪਦੇ ਜਾਣੇ ਵੀ ਆ ਮੈਂ ਪੰਜਾਬ ਨੂੰ ਮੈਂ ਕਰ ਦੂੰ, ਬਾਹ ਕਰ ਦੂੰ। ਵੀ ਤੂੰ ਕਰ ਕੀ ਦੇਖਦਾ ਹੈ? ਤੂੰ ਤਾਂ ਸਵਾਸ ਤੇਰੇ ਐ ਨਹੀਂ ਪਤਾ ਕਿਹੜੇ ਵੇਲੇ ਜਾਣੇ ਨੇ। ਸਵਾਸਾਂ ਦੇ ਸਿਰ ਤੇ ਉੱਡਦਾ ਹੈ। ਜਿਹੜਾ ਸਵਾਸ ਆ ਨਾ ਇਹ ਬੰਦੇ ਦਾ, ਕਦੋਂ ਸਵਾਸ ਜਾਂਦੇ ਰਹਿੰਦੇ ਨੇ ਨਾ, ਧੜਕ ਦੇ ਧਰਤੀ ਤੇ ਡਿੱਗ ਪੈਂਦਾ ਹੈਗਾ, ਐ ਪਤਾ ਨਹੀਂ ਲੱਗਦਾ ਹੈਂ, ਕੱਲ ਪਰਸੋਂ ਸਾਡੇ ਗੱਭਰੂ ਮੁੰਡਾ ਮਰਿਆ ਐ ਹੋਸਟਾਲ ਦਾ, ਜਿੰਮ ਲਾਉਂਦਾ ਸੀ ਬਹੁਤ, ਤੁਹਾਡੇ ਨਾਲ ਨਰੋਆ ਸੀ, ਬੜਾ ਸੋਹਣਾ ਮੁੰਡਾ ਸੀ।
ਸਰਕਾਰਾਂ ਹੈ। ਆ ਇਹ ਤੇਰੀ ਉਮਰ ਤੇ ਹੀ ਮਰਿਆ।
ਅੱਛਾ ਜੀ।
ਤੇ ਉਹਦੀ ਜਰਕ ਦੇ ਕਦੋਂ ਐ ਫੌੜੇ ਨਾਲ ਖਿੱਚਣ ਲੱਗਿਆ, ਉਹਦਾ ਪਿਓ ਨਹੀਂ ਪੱਠੇ ਪਾਈ ਜਾਂਦਾ ਤੇ ਵਿਚਾਰੇ ਦੀ ਮੌਤ ਹੋ ਗਈ।
ਮੌਤ ਹੋ ਗਈ।
ਆ ਕਿ ਇੱਥੇ Khanouri border ਤੇ ਉੱਥੇ ਗਏ ਤਾਂ ਮਰ ਜਾਣਗੇ, ਉਹ ਫਲਾਨਾ ਹੋ ਜਾਊਗਾ, ਧੌਂਕਾ ਹੋ ਜਾਊਗਾ, ਗੋਲੀਆਂ ਚਲਾਈ ਜਾਂਦਾ। ਉਹ ਤੂੰ ਗੋਲੀਆਂ ਸਾਡੇ ਤੇ ਮਹਾਰਾਜ ਜੀ ਨੇ ਨਹੀਂ ਰੱਖਣਾ, ਮਹਾਰਾਜ ਘਰੇ ਚਲਾ ਦੀ ਗੋਲੀ।
ਜਿਹਦੀ ਘਰ ਜਿਹਦੀ ਚਿੱਠੀ ਆ ਗਈ ਜੀ, ਉਹਨੂੰ ਤਾਂ ਕੋਈ ਪਤਾ ਨਹੀਂ। ਹੁਣ ਮੈਂ ਬੈਠਾ ਇੱਥੇ, ਮੇਰੀ ਚਿੱਠੀ ਆਈ ਨਹੀਂ ਪਤਾ ਮੈਂ ਕਿਸੇ ਨਾਲ ਗੱਲ ਕਰ ਲੂੰ ਕਿ ਨਾ ਕਰ ਲੂੰ।
ਬੋਲਦੇ ਆਪਾਂ ਉਹ ਹੋ ਸਕਦੇ ਆਪਾਂ ਨੂੰ ਕੀ ਕੀ ਆਪਣੇ ਕੀ ਅੰਤਰ ਹੈ ਆਪਣੇ ਚ? ਕੋਈ ਹੈ ਅੰਤਰ? ਇਹ ਗੁਰੂ ਦੀ ਚੀਜ਼ ਹੈ, ਬੋਲਦੀ ਬੋਲਦੀ ਹੋ ਜੂਗੀ।
ਸਾਨੂੰ ਤਾਂ ਜਿਹੇ ਜੀ ਮਿਲ ਗਈ ਉਹੀ ਜੀ ਮਨਜ਼ੂਰੀ ਆ ਸਾਨੂੰ ਕੋਈ।
ਅੱਛਾ ਜੀ।
ਜਿਹੜੇ ਲੰਗਰ ਦੇ ਪ੍ਰਸਾਦੇ ਹੁੰਦੇ ਆ ਨਾ,
ਰਾਸ਼ਨ ਸਾਡੇ ਕੋਲ ਸਾਰਾ, ਪਰ ਨਹੀਂ ਅਸੀਂ ਲੰਗਰਾਂ 'ਚ ਖਾ ਕੇ ਖੁਸ਼।
ਹੁਣ ਮੇਰੇ ਕੋਲੇ 6 ਗੱਟੇ ਆਟੇ ਦੇ ਪਏ ਆ ਤੇ 2.5 ਗੱਟੇ ਖੰਡ ਦੇ ਪਏ ਆ ਤੇ 25 ਕਿਲੋ ਚਾਹ ਪਈ ਐ ਤੇ ਮਨ ਪੱਕੀ ਪਈ ਐ ਦਾਲ, ਅਸੀਂ ਲੰਗਰ ਵਾਲਿਆਂ ਨੂੰ ਬਣਾ ਦਿੰਦੇ ਆ।
ਹਾਂ, ਲੈ ਭਾਈ, ਤੁਸੀਂ ਆਪਦਾ ਬਣਾ ਲਿਓ।
ਵੀ ਬਣਾ ਲਿਓ।
ਅੱਛਾ ਜੀ।
ਸਾਰੀਆਂ ਟਰਾਲੀਆਂ ਤੋਂ ਕਿਸੇ ਨੇ ਇੱਕ ਗੱਟਾ ਦਿੱਤਾ, ਕਿਸੇ ਨੇ ਦੋ ਦਿੱਤੇ, ਇਹਨਾਂ ਨੂੰ ਦੇ
ਉਹ ਬਾਈ, ਇੱਧਰ ਕਿੱਧਰ ਭੱਜੇ ਜਾਂਦੇ ਹੋ? ਇੱਧਰ ਡਾਂਗ ਡੂੰਗ ਹੈ ਨਹੀਂ ਇੱਧਰ ਕੋਈ ਖਾਲੀ।
ਕੁੰਜੀ ਦੇ ਦਈਏ, ਪਾਣੀ ਪੂਣੀ ਪੀ ਲੈਣਗੇ, ਆਪਾਂ ਬੰਦੇ।
ਇਹ ਵੀ ਆਪਣੇ ਤੁਹਾਡੇ ਬੰਦੇ ਹੀ ਆ ਸਾਰੇ?
ਇਹ ਆਹ ਬੰਦੇ ਬਾਗ ਗਏ ਨਾ।
ਅੱਛਾ।
ਇਹ ਗੋਨਿਆਣੇ ਤੋਂ ਹੈ। ਵਾਪਸ ਡਿਊਟੀ ਇਹ ਇਹਨਾਂ ਦੀ ਹੁਣ ਅੱਜ ਆ ਬਦਲ ਗਈ ਡਿਊਟੀ, ਦੂਜੇ ਬੰਦੇ ਵਾਸਤੇ।
ਛੁੱਟੀ ਤੋਂ ਹੁਣ ਆਏ ਨੇ।
ਇਹ ਛੁੱਟੀ ਤੋਂ ਆਏ ਆ।
ਸਤਿ ਸ਼੍ਰੀ ਅਕਾਲ ਅੰਕਲ।
ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਲੁਕੋ ਗਏ ਤੇ ਤੈਨੂੰ ਪਤਾ ਤਾਂ ਸੀਗਾ ਵੀ।
ਚੰਗਾ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਕਹਿੰਦਾ ਇੱਥੇ ਵੀ ਛੁੱਟੀਆਂ ਚੱਲਦੀਆਂ ਭਾਈ ਹੈ। ਠੀਕ ਆ ਬਾਪੂ ਜੀ।
ਬਸ ਇਹ ਵੇਖ ਲਾ ਵੀ ਇਹ ਜੋਬ ਇਹੋ ਜਿਹੀ ਜਿਹਦੀ ਤਨਖਾਹ ਨਹੀਂ ਹੈਗੀ।
ਤਨਖਾਹ ਨਹੀਂ ਹੈਗੀ। ਲੈ ਬਾਪੂ ਲੱਗਦਾ ਚਾਹ ਬਣਾਉਣ ਲੱਗੇ। ਚਾਹ
ਪੀਣੀ ਆ, ਬਣਾ ਲੈਂਦੇ।
ਅੱਛਾ, ਦੁੱਧ ਪਾ ਕੇ ਲੈ ਆਏ ਆ।
ਨਾ, ਜੇ ਪੀਣੀ ਆ ਬਣਾ।
ਨਹੀਂ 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 ਨਹੀਂ।
ਚਾਹ ਦੀ ਬੜੀ ਗੱਲ ਆ, ਦੁੱਧ ਰੱਖੋ, ਦੁੱਧ ਦਿੱਤਾ ਕਰ ਦਾਂਗੇ।
ਉਹ ਵੀਡੀਓ ਬਣਦੀ ਬਾਪੂ ਜੀ ਤੁਹਾਡੀ।
ਦੁੱਧ ਦਾ ਦਿੱਤਾ ਕਰ ਦਾਂਗੇ, ਹੋਰ ਕੀ ਆ।
ਇੰਟਰਵਿਊ ਹੁੰਦੀ ਵੀ ਆ।
ਫੜ ਲਾ, ਛੱਡੀਏ ਕਿ ਛੱਡ ਜੂ?
ਹਾਂਜੀ।
ਫੜ ਲਾ, ਫੜ ਲਾ, ਫੜ ਲਾ।
ਆਹ ਛੱਡੋ ਛੱਡੋ।
ਤੇ ਫੜ ਲਾ।
ਮੋਜਾਂ ਆ ਭਾਈ ਹਨਾ।
ਇੱਥੇ ਯਾਰ ਸਾਰੇ ਇੱਕ ਦੂਜੇ ਨਾਲ ਐਵੇਂ ਰਹਿੰਦੇ ਨੇ ਜਿਵੇਂ ਪਿੰਡਾਂ 'ਚ ਆਪਾਂ ਚਲੋ ਬੈਠੇ ਨਹੀਂ ਰਹਿੰਦੇ, ਗੱਲਾਂ ਬਾਤਾਂ ਪਰਿਵਾਰ ਵਾਂਗੂ, ਪਰਿਵਾਰ ਵਾਲਾ ਕੰਮ ਇੱਥੇ।
ਇੱਥੇ ਆਏ ਆ ਛੋਟੇ ਭਾਈ, ਇੱਥੇ ਲਿਜਾਣਾ ਕੀ ਹੈ?
ਹਾਂਜੀ, ਬਿਲਕੁਲ, ਕੁਝ ਨਹੀਂ।
ਤਾਂ ਆਪਦਾ ਕਰਮ ਖਾਣਾ, ਬਾਈ ਨੇ ਆਪਦਾ ਖਾਣਾ, ਲੋਕਾਂ ਨੇ ਆਪਦਾ ਖਾਣਾ, ਮੈਂ ਆਪਦਾ ਖਾਣਾ।
ਬਿਲਕੁਲ।
ਇਹਦਾ ਸੁੱਕੀ ਘੋੜ ਘੋੜ ਦਾ ਕੋਈ ਫਾਇਦਾ ਨਹੀਂ।
ਬਿਲਕੁਲ ਬਿਲਕੁਲ ਬਈ, ਇੱਥੇ ਸਭ ਕੁਝ ਹੁੰਦਾ ਹੈ, ਇੱਥੇ ਹਾਸੀਆਂ ਖੇਡੀਆਂ, ਗੁੱਸੇ ਗਿਲੇ ਸਭ ਚੱਲਦਾ ਇੱਥੇ।
ਨਹੀਂ ਬਾਪੂ ਦਾ ਸੋਹਣਾ ਹੀ ਬੜਾ ਲੱਗਦਾ ਪਿਆ, ਖੁੰਡਾ ਫੜਿਆ ਬਾਪੂ ਨੇ।
ਲੈ ਤਾਂ ਖੜ ਜਾਣੇ ਭਾਈ।
ਹਾਂ, ਖੜ ਜਾਓ ਖੜ ਜਾਓ। ਉਹ ਜਿੱਦਾਂ ਯਾਰ ਦੋਸਤ ਨਹੀਂ ਭਾਜੀ ਆਪਸ ਦੇ ਵਿੱਚ।
ਬਿਲਕੁਲ ਬਿਲਕੁਲ।
ਇਹ ਹਾਸੀਆਂ ਖੇਡੀਆਂ ਚੱਲਦੀਆਂ ਰਹਿੰਦੀਆਂ।
ਪ੍ਰੇਮ ਭਾਵ ਹੀ ਹੁੰਦਾ ਜੀ ਉਹਦੇ ਚ।
ਹਾਂਜੀ ਹਾਂ।
ਜੀ।
ਹੂੰ।
ਜਿਹੜੀ ਦੋ ਬਾਪੂਆਂ ਦੀ ਵੀਡੀਓ ਨਹੀਂ ਵਾਇਰਲ ਹੋਈ, ਬੁਲਟ ਤੇ ਜਾਂਦੇ ਨੇ।
ਆਹੋ ਆਹੋ।
ਹਨਾ, ਉਹ ਚੀਜ਼ ਆ।
ਉਹ ਚੀਜ਼ ਆ। ਵਧੀਆ ਬਾਪੂ ਜੀ।
ਲੈ ਪੁੱਤ, ਇਹਨੂੰ ਫੜ ਥੋੜ ਲੈਂਦੇ।
ਬਾਪੂ ਜੀ, ਕੋਈ ਮੋਦੀ ਨੂੰ ਮੈਸੇਜ ਦੇਣਾ ਚਾਹੁੰਦੇ ਆ? ਮੋਦੀ ਨੂੰ ਮੈਸੇਜ ਕੋਈ?
ਬਸ ਤਾਂ ਇਹੀ ਆ ਜੀ, ਸਾਡਾ ਹੱਲ ਹੋ ਜੇ ਕੰਮ ਹੈ। ਮੋਦੀ ਨਾਲ ਕਿਹੜਾ ਸਾਡਾ ਕੁਝ ਫਸਿਆ ਹੋਇਆ।
ਸਹੀ ਗੱਲ ਆ।
ਆ ਸਾਡੀਆਂ ਮੰਗਾਂ ਪੂਰੀਆਂ ਕਰਦੇ ਸੀ, ਉੱਠ ਕੇ ਵਗ ਜੀਏ ਹੈਂ। ਪਰ ਦੁਖੀ ਬਹੁਤ ਹੋਏ ਪਿਆ ਸੀ।
ਹਾਂ।
ਹੈ ਜੀ, ਬਹੁਤ ਬਦੀਨ ਕਰ ਰੱਖਿਆ ਸਰਕਾਰਾਂ ਨੇ ਤਾਂ ਅਸੀਂ ਜਮਾ ਮਾਰਤੇ।
ਬਾਪੂ ਜੀ, ਸਰਕਾਰਾਂ ਚਾਹੁੰਦੀਆਂ ਹੀ ਨਹੀਂ ਵੀ ਇਹ ਦਰਅਸਲ ਉੱਠਣ ਕਿ ਨਹੀਂ, ਵੀ ਇਹ ਦਬੇ ਹੀ ਰਹਿਣ ਇਹ। ਵੀ ਇਹ ਨਾ ਇਹ ਕਹਿੰਦੇ ਨੇ ਵੀ ਇਹ ਸਿਰਫ ਦਾਤੀਆਂ ਦੂਤੀਆਂ ਕਹੀਆਂ ਲੈ ਕੇ ਕਰਨ, ਗੱਡੀਆਂ ਤੇ ਨਾ ਚੜ੍ਹਨਾ। ਉਹ ਇਹ ਕਹਿੰਦੇ ਆ ਗੱਡੀਆਂ ਵਾਲੇ ਤਾਂ ਕਿਸਾਨ ਹੀ ਨਹੀਂ ਹੈਗੇ, ਇਹ ਗੱਲ ਕਹਿੰਦੇ ਆ।
ਭਗਵੰਤ ਮਾਨ ਦੀ ਮਾਂ ਨੇ ਜਿਹੜਾ ਮੇਰੇ ਨਾਲ ਵਾਅਦਾ ਕਰਿਆ, ਮੇਰੇ ਬਾਗਲ ਚ ਝਾੜੋਂ ਪਿੰਡ।
ਹਾਂ।
ਹੁਣ ਗੱਲ ਕਰ, ਮੈਨੂੰ ਮਾਂ ਪੁੱਤ ਇੱਥੇ ਹੁੰਦੇ ਨਹੀਂ, ਮੈਂ ਬੁਲਕਾ ਕੀ ਨਾ ਫੜ ਲਾ। ਮੈਂ ਲੋਕਾਂ ਵਾਂਗੂ ਨਹੀਂ ਵੀ ਹੱਸ ਕੇ ਗੱਲ ਕਰਤੀ, ਮੈਂ ਤਾਂ ਬੁਲਕਾ ਖੜੀ ਦੇ ਫੜ ਲੂੰ ਮੈਂ ਤੇ ਵੀ ਤੂੰ ਉਹੀ ਹੈ, ਮੈਂ ਵੀ ਉਹੀ ਹੈ, ਯਾਦ ਕਰ ਲੈ।
ਦੁੱਲੇ ਮੈਂਬਰ ਦੇ ਘਰੇ ਝਾੜੂ ਨਿੰਮ ਥੱਲੇ ਖੜੀ ਸੀ ਦੋਏ ਮਾਂ ਪੁੱਤ। ਐਡੀ ਕੁ ਡੰਡਾ ਹੁੰਦਾ ਕੱਦੂ ਦੀ ਤੂੰਬੀ ਚ।
ਵਾਅਦਾ ਕੀ ਕਰਕੇ ਗਿਆ ਸੀ?
ਵਾਅਦਾ ਤਾਂ ਕਰੇ ਤੇ ਵੀ 1000 ਰੁਪਇਆ ਦਾ ਜਿਹੜਾ 60 ਸਾਲਾ ਬੰਦਾ ਤੇ ਬੁੜੀ ਆ, ਉਹਨੂੰ ਵਿਹਲੀ ਬੈਠੀ ਨੂੰ 1000 ਰੁਪਇਆ ਮਹੀਨਾ ਮਿਲੂ, ਖਾਓ ਤੇ ਇੱਕ ਬੁੜੀਆਂ ਨੂੰ 1000 ਰੁਪਇਆ ਦਿੱਤੀ, ਕਿਸੇ ਨੂੰ ਚਵਾਨੀ ਨਹੀਂ।
ਇੱਕ ਬੀਬੀਆਂ ਨੂੰ 1000 ਰੁਪਇਆ,
ਇੱਕ ਪੈਨਸ਼ਨ ਮਾੜੀ ਜੀ 750 ਤੋਂ 1500 ਕਰਿਆ। ਉਹ ਦੁੱਗਣੀ ਕਰਤੀ। ਫਿਰ 2500 ਪੈਨਸ਼ਨ ਦਾ ਕਿਹਾ ਸੱਚੋ। ਭਗਵੰਤ ਮਾਨ ਨੇ ਕਹਿੰਦਾ 2500 ਰੁਪਇਆ ਪੈਨਸ਼ਨ ਦਾ ਕਰ ਦੂੰ, ਮੈਨੂੰ ਬਣਾਓ।
ਬਿਲਕੁਲ ਬਿਲਕੁਲ।
ਮੈਂ ਉਹਦੀ ਮਾਂ ਨੂੰ ਤੇ ਉਹਨੂੰ ਫਿਰ ਇਹ ਗੱਲ ਕਹੀ, ਜਿਵੇਂ ਹੁਣ ਆਪਾਂ ਗੱਲਾਂ ਕਰਦੇ ਐਂ ਗੱਲਾਂ ਹੋਈਆਂ। ਮੈਂ ਕਿਹਾ ਬਣਾ ਤੁਹਾਨੂੰ ਦੇਵਾਂਗੇ, ਪਰ ਤੁਸੀਂ ਇੰਨੀ ਉਨੀ ਅੱਖੀ ਨਹੀਂ ਰਹਿਣਾ, ਮੇਰਾ ਬੋਲ ਲਿਖ ਕੇ ਲੈ ਜਾ। ਕਹਿੰਦੀ ਭਾਈ ਤੂੰ ਮੈਨੂੰ ਚਾਹੇ ਅੱਧੀ ਰਾਤ ਮਿਲੀ, ਮੈਂ ਕਿਹਾ ਤੈਂ ਮੈਨੂੰ ਦਿਨ ਦੇ 12 ਵਜੇ ਵੀ ਨਹੀਂ ਮਿਲਣਾ, ਅੱਧੀ ਰਾਤ ਕਿੱਥੋਂ
ਅੱਧੀ ਰਾਤ ਕਿੱਥੋਂ ਮਿਲਣਾ?
ਤੈਂ ਅੱਧੀ ਰਾਤ ਤੱਕ ਤੂੰ ਆ ਫਿਰ ਤਾਂ ਰੱਬ ਦੇ ਦੇ। ਤੂੰ ਤਾਂ 12 ਵਜੇ ਦਿਨ ਤੋਂ ਨਹੀਂ ਬਾਹਰ ਖੁੱਲਣਾ।
ਸਹੀ ਗੱਲ, ਸਹੀ ਗੱਲ ਹੈ।
ਹੁਣ ਮੈਨੂੰ ਲੋਕ ਕਹਿਣਗੇ ਸਾਡੇ ਪਿੰਡ ਦੇ ਭਗਵੰਤ ਮਾਨ ਦੀ ਮਾਂ ਕੋਲੇ ਕਿੱਥੋਂ ਵਗ ਜਾਏਗਾ, ਮੂਹਰੇ ਦਾ ਗਾਰਡ ਖੜੀ ਹੂੰ 3 ਮੀਲ ਚ। ਮੈਨੂੰ ਖਾ ਤਾਂ ਨਹੀਂ ਜਾਣਗੇ ਪੁਲਿਸ ਵਾਲੇ, ਮੇਰੇ ਗੋਲੀ ਮਾਰ ਦੇ ਬੜੇ ਬੜਾ।
ਹੋਰ ਕੀ ਹੈ।
ਮਰੇ ਤਾਂ ਊਂ ਹੀ ਪਈ ਆ ਭੈਣ ਦੀ ਲੱਕੜ ਲਵੇ, 6 ਮਹੀਨੇ 10 ਸਾਲ ਪਹਿਲਾਂ ਮਰ ਜਾਂਗੇ, ਪਰ ਨਹੀਂ
ਰਹਿਣਾ ਤਾਂ ਕਿਸੇ ਵੀ ਨਹੀਂ।
ਛੋਟੇ ਭਾਈ, ਕੁਛ ਇਨਸਾਨ ਨੂੰ ਇਨਸਾਨ। ਮੈਂ ਪਿੰਡ ਦਾ ਮੈਂਬਰ ਸਰਪੰਚ ਬਣ ਗਿਆ।
ਅੱਛਾ ਜੀ।
ਆਹ ਬੈਠੇ ਨੇ ਮੇਰੇ ਪਿੰਡ ਦੇ ਬੰਦੇ ਸਾਰੇ, ਪੁੱਛ ਲਓ। ਕੱਲੀਆਂ ਗੱਲਾਂ ਨਹੀਂ ਹਨ, ਕਰਕੇ ਦਿਖਾਉਣੇ ਆ।
ਹਾਂ ਹਾਂ, ਠੀਕ ਹੈ।
5 ਸਾਲ ਦੇ ਅੰਦਰ 35 ਸਾਲ ਮੈਨੂੰ ਸਾਬਕਾ ਬਣੇ ਨੂੰ ਹੋ ਗਏ। 35 ਸਾਲ ਲੰਘ ਗਏ। ਕੋਈ ਬੰਦਾ ਮੇਰੇ ਪਿੰਡ ਦਾ ਬਾਂਹ ਖੜੀ ਕਰਕੇ ਕਹਿ ਦਿਆ, ਬੈਠੇ ਨੇ 15 ਬੰਦੇ ਮੇਰੇ ਪਿੰਡ ਦੇ, ਉਹ ਸਵੇਰੇ ਪੋਰ ਆ ਜਾਣਗੇ, ਫਿਰ ਭਾਵੇਂ ਮੁੜ ਕੇ ਆ ਜਾਓ। ਵੀ ਅੱਜ ਤਾਈਂ ਮੈਂ ਇਹ ਮੈਂਬਰ ਦੇ ਹੁੰਦੇ, ਜਦੋਂ ਮੈਂ ਚੌਕੀ ਥਾਣੇ ਦੇ ਵਿੱਚ ਪੈਰ ਟੇਕ ਗਿਆ ਮੇਰਾ, ਥਾਣੇਦਾਰ ਕਿੱਡੇ ਹੀ ਗਰਮ ਹੈ, ਕਿੱਡੇ ਹੀ ਨਰਮ ਹੈ, ਕਿੱਡੇ ਹੀ ਹੌਲਦਾਰ ਖੱਟਰ ਹੈ। ਮੈਂ ਨਾ ਤਾਂ ਗਾਲ ਦੇਣ ਦੇਣੀ ਹੈ, ਨਾ ਡੰਡਾ ਪਟਾ ਤਾਂ ਰਹਿ ਗਿਆ 100 ਕੋ ਵੀ ਐਦੂ ਪਹਿਲਾਂ ਦੇਖਦਾ ਕੁਛ ਕਰ ਤਾਂ ਐਦੂ ਪਹਿਲਾਂ ਤਾਂ ਕੁਛ ਕਰ ਲਿਆ, ਇਹ ਗੁਨਾਹਗਾਰ ਹੈ, ਹੁਣ ਤਾਂ ਜੇ ਗਾਲ ਕੱਢੀ ਆਪਣਾ ਜੱਫਾ ਪੈ ਜੂ।
ਅਸੂਲ ਸੀ ਬਾਬੇ ਦੇ। ਇਸ ਤੋਂ ਬਾਅਦ ਨਹੀਂ।
ਸਹੀ ਗੱਲ।
ਜਾਂ ਤੂੰ ਥੱਲੇ ਆ ਫਿਰ ਜਾਂ ਮੈਂ ਥੱਲੇ ਆ, ਵੀ ਲੈ ਉਹ ਮੈਂਬਰ ਸਿਰ ਦਾ ਪਟਾ, ਹੁਣ ਨਹੀਂ ਕੁਛ ਕਹਿੰਦੇ।
ਬਾਪੂ ਦੇ ਕਹਿਣ ਦਾ ਮਤਲਬ ਆ ਜ਼ਬਾਨ ਵੀ ਕੋਈ ਚੀਜ਼ ਹੁੰਦੀ ਆ।
ਮੇਰਾ ਵੋਟਾਂ ਮੇਰਾ ਭਾਈਆਂ ਨੇ ਆਹ ਭਾਈਆਂ ਨੇ ਮੈਨੂੰ ਵੋਟਾਂ ਪਾਈਆਂ, ਜੇ ਇਹਦੇ ਦਾ ਚੂਕਣਾ ਕੁੱਟਦਾ ਰਾਜੀ ਬੰਦਾ ਦਾ ਇੱਕ ਦਿਨ ਨਹੀਂ ਹੋਊ, ਅਗਲੇ ਦਿਨ ਹੋ ਜੂ, ਜਾਂ 751 ਹੋ ਜੂ, ਹੋਰ ਕੀ ਫਾਹਾ ਦਾ ਤੈਨੂੰ ਦਿੰਦੇ ਹੀ ਨਹੀਂ।
ਦਬਕਾ ਸੀ।
ਖੜਾ ਹੋ, ਖੜਾ ਹੋ, ਖੜਾ ਹੋ।
ਹਾਂਜੀ ਹਾਂਜੀ।
ਬਹੁਤ ਹੋਇਆ ਹੈ। ਮੁੰਡਾ ਵੀ ਉਹ ਮਰਿਆ, ਅਸੀਂ ਚੱਕਿਆ ਕਦੋਂ ਗੋਲੀ ਵੱਜੀ, ਐਡਾ ਰਾਉਂਡ ਸੀ ਉਹ। ਪੱਕੀ ਗੋਲੀ ਦਾ ਉਹ ਅਸੀਂ ਚੱਕਿਆ।
ਉਹ ਆਪਣੇ ਮੁੰਡਾ ਪੂਰਾ ਹੋਇਆ ਸ਼ੁਭ ਕਰਨ।
ਆਹ ਗੋਲ ਜੇ ਮੂੰਹ ਵਾਲਾ ਮੁੰਡਾ ਕਿਹੜੇ ਪਿੰਡ ਦਾ, ਗੋਰਾ ਜਿਹਾ?
ਹਾਂਜੀ ਹਾਂਜੀ।
ਹਾਂ, ਉਹ ਇਹਨਾਂ ਨੇ ਸਮਝ ਮਰਿਆ ਪਿਆ।
ਝਾੜੋਂ ਪਿੰਡ ਦੇ ਮੁੰਡਿਆਂ ਨੇ ਸਾਰਿਆਂ ਨੇ ਅਸੀਂ
ਕਣਕ ਨੂੰ ਚੱਕਿਆ ਉਹ।
ਇਹਨਾਂ ਦੇ ਲਵੇ ਤੇ ਇਹ ਜਮਾ ਕਿਤੋਂ
ਜਮਾ ਉਹਦੇ ਕੋਈ ਐਂ ਖੜੇ ਤੇ ਅਸੀਂ।
ਜਦੋਂ ਖਤਮ ਹੋਇਆ ਹੋ ਜਾਣੀ।
ਮੌਕੇ ਤੇ ਇਹ ਕੋਲੇ
ਭਾਈ ਉਦੋਂ ਕੀ ਬੀਤੀ ਹੋਊਗੀ ਹਨਾ, ਵੀ ਜਦੋਂ ਮਤਲਬ ਕਿ ਏਦਾਂ ਅੱਖਾਂ
ਉਹਨੇ ਤਾਂ ਹੁਣ ਦੇਖ ਲਓ ਆਪਣੇ ਉਹਨੂੰ ਕੀ ਤਾਰੂਗਾ ਇਹ ਧਰਨਾ, ਉਹਨੇ ਤਾਂ ਆਪਣੀ ਜਾਨ ਜ਼ਿੰਦਗੀ ਗਈ।
ਹਾਂਜੀ।
ਖੜਾ ਹੀ ਟਰੈਕਟਰ ਉਹਦਾ ਇੱਥੇ।
ਹੈ ਜੀ।
ਟਰੈਕਟਰ ਹੈਗਾ ਜੀ।
ਉਹਦਾ ਵੀਡੀਓ ਵੇਖੀ ਸੀ ਮੈਂ, ਕਹਿੰਦੇ ਸੀ ਇਹਦਾ ਟਰੈਕਟਰ ਖੜਾ ਹੋਇਆ।
ਹਾਂ, ਉੱਥੇ ਟਰੈਕਟਰ ਭੰਨੇ ਨੇ ਉਹਨਾਂ ਨੇ ਬਹੁਤ।
ਨਹੀਂ, ਉਹਦਾ ਉਹ ਮੁੰਡੇ ਦਾ ਟਰੈਕਟਰ ਖੜਾ ਇੱਥੇ।
ਜਿਹੜਾ ਮਰਿਆ ਜੀ, ਹਾਂ।
ਉਹ ਟਰੈਕਟਰ ਲੈ ਕੇ ਆਇਆ ਸੀ।
ਉਹ ਹਜੇ ਤੱਕ ਵੀ ਖੜਾ ਹੈ, ਉਹ ਹਜੇ ਵੀ ਨਹੀਂ ਲਗਾਏ।
ਕਹਿੰਦੇ ਉਹਦਾ ਟਰੈਕਟਰ ਹਜੇ ਵੀ ਖੜਾ।
ਹਜੇ ਵੀ ਖੜਾ ਜੀ, ਹਜੇ ਵੀ ਖੜਾ। ਆ ਹਾਈ ਕੋਰਟ ਦਾ ਜੱਜ ਆਇਆ ਸੀ ਪਰਸੋਂ, ਆਇਆ ਸੀ ਕੱਲ ਪਰਸੋਂ, ਪਰਸੋਂ ਆਇਆ ਸੀ। ਜਨਾਨੀ ਹੈ ਜੱਜ, ਸਿਵਲ ਕੱਪੜੇ ਚਾਹੀਦੀ, ਵਰਦੀ ਬੁਰਦੀ ਨਹੀਂ ਪਾਈ।
ਅੱਛਾ, ਉਹ ਆਪਣੇ ਕਰਕੇ ਗਏ ਸਾਰਾ।
ਮਤਲਬ ਉਹ ਮਤਲਬ ਸੋਗ ਮੰਗੂ ਉਹਨੇ ਸੋਗ ਚਾਈ ਜਾਣੀ।
ਮੌਕਾ ਦੇਖ ਕੇ ਗਏ।
ਉਹਨੇ ਦੇਖਿਆ ਵੀ ਇੱਥੋਂ ਗੋਲੀ ਵੱਜੀ, ਇੱਥੇ ਡਿੱਗਿਆ, ਇੱਥੋਂ ਚੱਕਿਆ, ਇੱਥੋਂ ਆਹ ਗੱਲ ਹੋਈ, ਸਾਰੀ ਪੜ੍ਹ ਉਹ ਲਿਖ ਕੇ ਲਈ ਕਾਗਜ਼ ਤੇ। ਹੁਣ ਦੇਖੋ ਮਾਲਕ ਗਾਹਾਂ ਕੀ ਕਰਦਾ
ਕੋਈ ਪ੍ਰਧਾਨਾਂ ਦੇ ਬਿਆਨ ਲਏ ਨੇ।
ਹਾਂਜੀ।
ਵੀ ਕੀ ਕੇਸ ਬਣੇ ਵੀ ਯਾਰ, ਉਹਨਾਂ ਤੇ ਕੱਟੀ ਗਈ ਜਿਹੜੀ ਗੋਲੀ ਵੱਜੀ ਹੈ।
ਅੱਛਾ।
ਉਹ ਹੁਣ ਬਿਆਨ ਲਗਾਏ ਨੇ ਲਿਖ ਕੇ, ਨਾਲੇ ਉਹਨਾਂ ਦੇ ਬਿਆਨ ਲਏ ਨੇ, ਨਾਲੇ ਆਪਣੇ ਲਏ ਨੇ ਪ੍ਰਧਾਨਾਂ ਦੇ।
ਨਾਲੇ ਆਪਣੇ,
ਮੌਕਾ ਦੇਖ ਕੇ ਗਏ ਨੇ।
ਮਤਲਬ ਜਿਹੜੇ ਇਕਾਈਆਂ ਦੇ ਪ੍ਰਧਾਨ ਨੇ ਜਿਵੇਂ ਉਹਨਾਂ ਦੇ ਬਿਆਨ ਲੈ ਕੇ, ਜਿਹੜੇ ਇੱਕ ਆਮ ਜਨਤਾ ਜਿਹੜੀ ਨਾਲ ਸੀ, ਕੋਲ ਸੀ, ਜਿਹੜੇ ਲੋਕ ਸੀ, ਉਹਨਾਂ ਦੇ ਬਿਆਨ ਲੈ ਕੇ ਵੀ ਹਾਂ ਵੀ ਉਹ ਇੱਕ ਮਤਲਬ ਗਰਾਊਂਡ ਲੈਵਲ ਤੇ ਆ ਕੇ ਆਏ, ਮਤਲਬ ਵੀ ਗਰਾਊਂਡ ਲੈਵਲ ਤੇ ਲੋਕਾਂ ਦੀ ਗੱਲ ਉਹਨਾਂ ਜਾ ਕੇ ਸੁਣੀਏ ਬਈ ਉੱਪਰ ਕੀ ਕੁਝ ਕਹੀ ਜਾਂਦੇ ਆ ਵਕੀਲ ਜਾਂ ਕੁਝ ਵੀ ਲਾ ਲਓ, ਹਰੇਕ ਹੁੰਦਾ ਇਹਨਾਂ ਵੀ ਯਾਰ ਗੱਲ 'ਚ ਫਰਕ ਤਾਂ ਨਹੀਂ
ਵੀ ਉਹਦੇ ਮਰੇ ਦਾ ਮਤਲਬ ਕੋਈ ਸ਼ੋਕ ਮਨਾ ਕੇ ਉਹਦਾ ਕੋਈ ਫੈਸਲਾ ਕਰਦਾ ਗਵਰਨਮੈਂਟ, ਕੋਈ ਉਹਦੇ ਬਾਅਦ 'ਚ ਕਰਦੀ ਗੱਲ।
FIR ਦਰਜ ਹੋ ਗਈ। ਅੱਛਾ। ਉਹਦੀ ਵੀ ਇਹਦੇ ਗੋਲੀ ਵੱਜੀ ਹੈ। ਹੁਣ ਦੇਖੋ ਜੀ, ਸਰਕਾਰਾਂ ਆਪਦੇ ਬੰਦਿਆਂ ਨੂੰ ਤਾਂ ਮਾਰਦੀਆਂ ਨਹੀਂ ਹੁੰਦੀਆਂ, ਮੋਦੀ ਹੋਣਾ ਤਾਂ ਆਪਦੇ ਬੰਦਿਆਂ ਨੂੰ ਤਾਂ ਮਾਰਦਾ।
ਬਾਕੀ ਹੈ ਵੀ ਕੱਲਾ ਕੱਲਾ ਸੀ ਭੈਣਾਂ ਦਾ, ਕੱਲਾ ਭਰਾ ਸੀ।
ਕੱਲਾ ਭਾਈ ਦੀ ਭੈਣਾਂ ਦਾ।
21 ਸਾਲ ਦੀ ਉਹਦੀ ਉਮਰ।
21 ਸਾਲ ਦੀ ਉਮਰ।
ਨਾਮ ਵੀ ਸ਼ੁਭ ਕਰਨਾ।
ਹਾਂਜੀ।
ਸ਼ੁਭ ਕਰਨਾ ਨਾਮ ਉਹਦਾ।
ਸ਼ੁਭਕਰਨ, ਹਾਂਜੀ।
ਦੇਖੋ ਦੁਨੀਆ ਖਾਤਰ ਉਹਨੇ ਮਤਲਬ ਆਪਦਾ ਸਰੀਰ ਛੱਡਤਾ, ਆਪਦਾ ਘਰਦਾਰ ਛੱਡਤਾ, ਆਪਦੇ ਭੈਣ ਭਾਈ ਛੱਡਤਾ, ਮਾਂ ਪਿਓ ਛੱਡਤਾ।
ਇੱਕ ਚ ਵਾਲੋ।
ਹਾਂਜੀ ਹਾਂਜੀ।
ਘਰਾਂ ਦੇ ਮੇਰੇ ਸਾਲੇ ਨੇ।
ਜੇ ਕੋਈ ਨਾ ਮੈਨੂੰ ਕਰੀ ਮੇਰੇ
ਜਮਾਈ ਜਮਾਈ ਗੋਲੀ ਬਸ ਇਹ ਕਹੇ ਵੀ ਆਦਾ ਜਮਾਈ ਗੋਲੀ ਨਾ ਮਰਵਾ ਸਕਦਾ। ਉਹਨੂੰ ਮੋਦੀ ਨੂੰ ਕਹਿੰਦੇ ਆਂਦਾ ਜਮਾਈ ਮਰਵਾਇਆ ਉੱਥੇ ਬਾਰਡਰ ਤੇ।
ਸਹੀ ਗੱਲ ਹੈ ਬਾਪੂ ਦੀ ਗੱਲ, ਬਾਪੂ ਕਹਿੰਦਾ
ਜਮਾਈ ਮਰਵਾਦਾ ਆਪਦਾ ਐਡਾ ਕੁ ਮੁੰਡਾ।
ਅੱਛਾ।
ਹਾਂ।
ਇਹ ਮੋਦੀ ਨਾਲ ਤੁਹਾਡੇ ਜੰਮਣ ਤੋਂ ਪਹਿਲਾਂ ਸਾਡੇ ਵਰਗਿਆਂ ਦੀਆਂ ਚੁੰਨੀ ਦੇ ਕੱਪ ਪਿੱਛੇ ਜੂਠੇ ਭਾਂਡੇ ਧੋਂਦਾ ਹੁੰਦਾ ਸੀ, ਇਹ ਤਕਦੀਰ ਲੈ ਗਈ ਚੱਕ ਕੇ।
ਅਡਾਨੀਆਂ ਦਾ ਹੋਇਆ ਬੈਠਾ।
ਆ ਜਿਹੜਾ ਭਗਵੰਤ ਮਾਨ ਹੈ ਸਾਡੇ ਕੋਲ ਨਾਲ ਹੈ, ਵੀ ਲੱਗਦੀ ਇਹ ਐਡੀ ਕੁ ਡੰਡਾ ਲਾਇਆ ਸੀ ਕੱਦੂ ਚ, ਉਹ ਤੂੰਬੀ ਵਜਾਉਂਦਾ ਹੁੰਦਾ to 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 to.
ਇਹ ਹੁਣ
ਹੁਣ ਐ ਨਹੀਂ ਝਾਕਦਾ ਵੀ ਕਿੱਥੇ ਕੋਈ
ਵੀ ਉਹ ਹੁਣ ਐਂ ਜੀ ਧਰਨਾ ਕਿੱਥੇ ਲੱਗਿਆ।
ਮੇਰਾ ਜੇ ਤੂੰ ਅਸਲ ਪੁੱਛੇ ਹੁਣ ਧਰਮ ਨਾਲ ਨਾ, ਮੇਰਾ ਐ ਜੀ ਕਰਦਾ ਵੀ ਉੱਡ ਕੇ ਵਗ ਜਾ ਜਾਨਵਰ ਬਣ ਕੇ ਉਹਦੇ ਕੋਲ ਕਿੱਥੇ ਬੈਠਾ ਉਦੋਂ ਆਪ ਦਾ ਪ੍ਰਾਹੁਣਾ ਨੂੰ ਤਾਂ ਦੇਖ ਪਕੜ।
ਆਹ ਲੋਕਾਂ ਨੂੰ ਤੂੰ ਭਾਵੇਂ ਜਿਹੜਾ ਜਿਹਦੇ ਵੋਟਾਂ ਲੈ ਕੇ ਦੀ ਜਿੱਤਿਆਂ ਵੋਟਾਂ।
ਕਹਿੰਦਾ ਤੈਨੂੰ ਵਿਆਹ ਕਰਾ ਲੈ, ਆ ਜਿਹੜੇ ਹੁਣ ਭਣੋਈਏ ਫਿਰਦੇ ਨੇ ਇਹਨਾਂ ਨੂੰ ਕੌਣ ਪਾਊ ਰੱਸਾ?
ਸਾਰ ਨਹੀਂ ਲੈ ਰਿਹਾ।
ਸਹੀ ਗੱਲ ਹੈ।
5 ਸਾਲ ਸਰਪੰਚ ਮੈਂਬਰ ਪਿੰਡ ਦੇ ਮੋਤਬਰ ਬੰਦੇ ਬਣ ਜਾਂਦੇ ਨੇ। ਜੇ ਮੈਂ ਰਾਤ ਨੂੰ, ਮੈਨੂੰ ਬੰਦਾ ਕੋਈ ਰਾਤ ਨੂੰ ਕਹਿੰਦਾ ਨਾ 12 ਵਜੇ ਮੈਂ ਕੁੱਟਿਆ ਗਿਆ, ਪੁਲਿਸ ਨੇ ਕੁੱਟਤਾ, ਮੇਰਾ ਨਾਂ ਪੁੱਠੇ ਉਸ ਤੇ ਲਿਖ ਦੀਂ। ਮੈਂ ਰਾਤ ਦੇ 12 ਵਜੇ ਵੀ, 11 ਵਜੇ ਵੀ, ਜਦੋਂ ਵੀ ਮੈਨੂੰ ਪਤਾ ਲੱਗ ਗਿਆ ਵੀ ਨਾ, ਸ਼ਾਬਾਸ਼ ਨੂੰ ਥੱਲੇ ਵਿਛਾਈਏ ਕੁੱਤੇ ਦੀ ਦਿਹਾੜੀ ਨੂੰ ਤਾਂ ਦਿਹਾੜੀ ਤਾਂ ਦਿੱਤੀ ਨਹੀਂ।
ਸਹੀ ਗੱਲ।
ਉਹ ਜਵਾਕਾਂ ਨੂੰ ਉਹਦੀ ਭੈਣ ਦੀ ਸ਼ਾਬਾਸ਼ ਖਵਾਊ। ਤੇਰੇ ਜਵਾਕ ਨੇ ਹੁਣ, ਜੇ ਤੂੰ ਬਾਹਰੋਂ ਚੀਜ਼ ਲਿਜਾਵੇਂਗਾ ਤਾਂ ਤੇਰੇ ਘਰੇ ਬਣਾਉਣਗੇ। ਭਗਵੰਤ ਮਾਨ ਵਾਲੀ ਉੱਥੇ ਕੀ ਕਰੂਗੀ ਬੋਲੀ, ਉਹਨਾਂ ਨੂੰ ਜਵਾਕਾਂ ਨੂੰ ਤਾਂ ਵਿਚਾਰੇ ਭੁੱਖੇ ਰਹਣਗੇ।
ਭੁੱਖੇ ਰਹੋਗੇ।
ਸਹੀ ਗੱਲ ਹੈ, ਝੂਠ ਨਹੀਂ। ਹੁਣ ਇਹਨਾਂ ਕੋਲ ਤਾਂ ਪੈਸੇ ਦਾ ਕੋਈ ਤੋੜਾ ਨਹੀਂ, ਕਾਹੇ ਦੀ ਕੋਈ ਕਮੀ ਨਹੀਂ। ਇਹਦਾ ਕਿਸੇ ਕੋਠੀ ਚਾਹੀਦੀ, ਉਂਗਲ ਨਾਲ ਕੋਠੀ ਪਈ ਜੂ। ਚੀਜ਼ਾਂ ਫੜਾਉਣੀਆਂ ਨੇ ਤੇ ਮਸਾਲਾ
ਚਲੋ ਚੰਗਾ ਬਾਪੂ ਜੀ।
ਚਲੋ ਠੀਕ ਹੈ ਜੀ, ਧੰਨਵਾਦ।
ਬਹੁਤ ਵਧੀਆ ਲੱਗਿਆ।
ਨਾਂ ਮੇਰਾ ਭਾਵੇਂ ਲਿਖ ਕੇ ਲੈ ਜਾ, ਕਿਤੇ ਔਕੜ ਪੈਂਦੀ ਹੋਈ, ਕਹਿੰਦੇ ਆ ਬੰਦੇ ਨੂੰ ਲਿਆਉਂ ਤੇਰੀ। ਐ ਕਹਿੰਦੀ ਚਾਹੇ।
ਦੇਖ ਲਓ ਬਾਈ, ਨਾ ਕੋਈ ਥਕਾਵਟ
ਨਾ ਜੀ ਨਾ।
ਤੁਰੇ ਫਿਰਦੇ ਨਾ।
26 ਸਾਲ ਦੇ ਬੰਦੇ ਨੇ, ਕੋਈ ਉਹ 50 50 60 60 ਸਾਲਾਂ ਦੇ ਥੋੜ੍ਹੇ ਨਾ, 20 20 22 22 ਸਾਲਾਂ ਦਾ ਜੋਸ਼ ਇਹਨਾਂ 'ਚ।
ਜੋਸ਼, ਸਹੀ ਗੱਲ ਆ।
2 ਸਾਲ ਘੱਟ ਰਹਿ ਗਏ 80 ਸਾਲ ਤੋਂ।
ਅੱਛਾ ਜੀ।
2 ਸਾਲ ਰਹਿ ਗਏ ਘੱਟ 80 ਸਾਲ ਤੋਂ।
ਬੱਲੇ ਬੱਲੇ, ਦੇਖ ਲਓ ਬਾਈ।
ਹੌਸਲਾ ਜਵਾਨੀ ਵਾਲਾ ਹੈ, ਬੁਢਾਪੇ ਵਾਲਾ ਨਹੀਂ।
ਅਜੇ ਵੀ ਮੈਂ ਦਰਖਤਾਂ ਦੁਰਖਤਾਂ ਤੇ ਐਂ ਚੜ੍ਹ ਜਾਂਦੇ ਬਾਂਦਰਾਂ ਵਾਂਗੂ ਖੰਭੇ ਤੇ। ਅਜੇ ਵੀ ਮੈਂ ਕਹਿੰਦਾ ਇਹ ਮੰਨਦਾ ਚੜ੍ਹਿਆ ਤਾਂ ਜਾਣਾ ਨਹੀਂ, ਪਰ ਮੈਂ ਕਹਿੰਦਾ ਜਿਹੜਾ ਅੰਦਰ ਉਹ ਆ ਵੀ ਉਹ ਟੱਪ ਜਾਂਗੇ, ਚੜ੍ਹ ਜਾਂਗੇ। ਅੰਦਰੋਂ ਆਹ ਸਹੀ ਹੋਵੇ ਨਾ।
ਹਾਂਜੀ।
ਇੱਕ ਤਾਂ ਹੁੰਦਾ ਇੰਨਾ ਕੁ ਕਾਲਜਾ, ਇੱਕ ਐ ਚੱਕ ਕੇ ਜੇ ਚਾਕੂ ਮਾਰ ਕੇ ਦੇਖਣਾ ਹੋਵੇ, ਸਾਲਾ ਸ਼ੇਰ ਵਾਂਗੂ ਐ ਫੁੱਲ ਜਾਂਦਾ। ਜੋਸ਼ ਆ ਜੇ ਜਦੋਂ, ਸਹੀ ਗੱਲ ਆ ਇਹ।
ਸਹੀ ਗੱਲ ਹੈ, ਸਹੀ ਗੱਲ ਹੈ।
ਇਕੱਠਾ ਜਿਹਾ ਹੋਇਆ ਬੈਠਾ।
ਜਦੋਂ ਜੋਸ਼ ਆ ਜੇ ਫਿਰ।
ਜੋਸ਼ ਆ ਜੇ ਫਿਰ ਜਾਂ ਟਾਂਡੇ ਵਾਲੀ ਜੇ ਭਾਂਡੇ ਵਾਲੀ ਨਹੀਂ।
ਆਏ।
ਚਲੋ।
ਠੀਕ ਆ ਬਾਪੂ ਜੀ, ਧੰਨਵਾਦ।